ਕੋਈ ਤੁਹਾਨੂੰ ਸਲਾਹ ਦੀ ਲੋੜ ਵੀ ਤੁਹਾਡੇ ਘਰ 'ਚ ਬਜ਼ੁਰਗ ਹੈਗਾ ਹੈ, ਹਨਾ, ਤਾਂ ਵੈਸੇ ਹੀ ਬਜ਼ੁਰਗ ਵੈਸੇ ਵੀ ਬੈਠਾ ਹੋਵੇ ਨਾ, ਤਾਂ ਮੇਰੇ ਹਿਸਾਬ ਨਾਲ ਕਿ 10-15% ਹੀ ਤੁਹਾਡੀ ਰਿਸਪੌਂਸਿਬਿਲਟੀ ਹੁੰਦੀ ਆ, ਬਾਕੀ ਉਹ ਆਪੇ ਹੀ ਸੰਭਾਲੀ ਜਾਂਦੇ ਆ। ਤੇ ਇਸ ਲਈ ਮੈਂ ਤਾਂ ਇਹੀ ਚਾਹੁੰਦਾ ਕਿ ਹਰ ਇੱਕ ਜੋ ਪਰਿਵਾਰ ਆ ਪੰਜਾਬ 'ਚ, ਜੋ ਜਿੱਥੇ ਵੀ ਉਹ ਇਕੱਠੇ ਰਹਿਣ ਤੇ ਜ਼ਿਆਦਾ ਵਧੀਆ। ਉਹ ਵੱਡਾ ਘਰ ਬਣਾ ਕੇ ਰੱਖੋ, ਮਹਿਲ ਨਾ ਬਣਾਓ। ਕੋਲ ਪੈਸੇ ਹੈਗੇ ਤਾਂ ਮੈਂ ਫੋਨ ਨਹੀਂ ਕਰਦਾ। ਮੈਂ ਹੁਣ ਲਗਭਗ ਇੰਡਸਟਰੀ 'ਚ ਇੱਕ ਬੰਦੇ ਨੂੰ ਫੋਨ ਕੀਤਾ, ਜਨਜੋਤ ਭਾਈ ਨੂੰ, ਜਿਹੜੇ ਚੱਲ ਮੇਰਾ ਪੁੱਤ। ਮੈਂ ਉਹਨਾਂ ਨੂੰ, ਮੈਨੂੰ ਲੱਗਿਆ ਯਾਰ ਜੋ ਮੇਰਾ ਸਬਜੈਕਟ ਆ ਨਾ, ਉਦੋਂ ਵਧੀਆ ਬੰਦਾ ਡਾਇਰੈਕਟ ਨਹੀਂ ਕੋਈ ਕਰ ਸਕਦਾ ਪੰਜਾਬ 'ਚ, ਜਿੱਦਾਂ ਦਾ ਉਹ ਸੀਗਾ। ਤੇ ਮੈਂ ਉਹਨਾਂ ਨੂੰ ਖੁਦ ਹੀ ਫੋਨ ਕੀਤਾ ਵੀ ਭਾਜੀ ਇੱਦਾਂ ਮੇਰੇ ਕੋਲ ਸਟੋਰੀ ਆ ਤੇ ਤੁਸੀਂ ਦੱਸੋ। ਉਹ ਕਹਿੰਦੇ ਆਓ, ਉਹਨਾਂ ਨੂੰ ਸੁਣਾਈ, ਉਹ ਅਸੀਂ ਹੁਣ ਇਕੱਠੇ ਕਰ ਰਹੇ ਹਾਂ ਕਰਦਾ ਸਾਲ 'ਚ। ਤੇ ਜਿੰਨੇ ਫਿਰ ਪ੍ਰੋਜੈਕਟ ਹੁੰਦੇ ਉਹ ਮੈਂ ਫਿਰ ਜਿਹੜੇ ਦੂਸਰੇ Director ਜਾਂ ਪ੍ਰੋਡਿਊਸਰ ਆ ਉਹਨਾਂ ਨੂੰ ਦੇ ਦਿੰਦਾ।
ਤੇ ਆਮਿਰ ਹੋਣਾ ਨਾਲ ਕੰਮ ਕਰਨ ਦਾ ਕਿੱਦਾਂ ਦਾ ਐਕਸਪੀਰੀਅੰਸ ਸੀ?
ਉਹ ਸਾਡੇ ਘਰੇ ਹੀ ਸ਼ੂਟਿੰਗ ਹੋਈ ਸੀਗੀ ਉਹਦਾ, ਇੱਕ ਵਾਰ ਇੱਕ ਕੈਮਰਾ ਤਾਂ ਸਾਡੇ ਉੱਪਰ ਹੀ ਲੱਗਿਆ, ਸ਼ਾਟ ਕਈ ਸਾਡੇ ਸੀਗੇ। ਪਹਿਲੇ ਦਿਨ ਤਾਂ ਹੁਣ Aamir Khan ਜੀ ਆਏ ਆ ਤਾਂ ਉਹ ਇੱਦਾਂ ਹੀ ਬੈਠੇ ਆ ਸੀ, ਉਹ ਕਿਸੇ ਨੇ ਨਹੀਂ ਬੁਲਾਇਆ ਉਹਨਾਂ ਨੂੰ।
ਅੱਛਾ।
ਉਹ ਆਏ ਹੋ ਜਾਂਦਾ ਬੰਦਾ ਵੀ ਯਾਰ Aamir Khan ਬੈਠਾ ਹੋਇਆ ਤਾਂ ਉਹ ਬੋਲਣ 'ਚ ਹੀ ਥੋੜ੍ਹਾ ਜਿਹਾ ਹੋ ਜਾਂਦਾ ਹਨਾ। ਤੇ ਹਾਂ, ਤੇ ਬਾਕੀ ਉਹ ਬਹੁਤ ਪ੍ਰੋਫੈਸ਼ਨਲ ਸੀਗੇ।
ਤੁਸੀਂ ਜਿੱਦਾਂ ਕਿਹਾ ਕਿ ਹੈ ਨਾ ਕਿ ਸਭ ਤੋਂ ਜ਼ਰੂਰੀ ਹੈ ਕੰਟੈਂਟ, ਹੈ ਨਾ? ਇੱਕ ਸਮਾਂ ਹੁੰਦਾ ਸੀ ਸਾਡੇ ਸਿਨੇਮਾ ਦੇ ਵਿੱਚ, ਮੈਂ ਪੈਨ ਇੰਡੀਆ ਦੀ ਗੱਲ ਕਰ ਰਹੀ ਹਾਂ, ਕਿ ਜਦੋਂ ਅਸੀਂ ਹੀਰੋ ਨੂੰ ਵੇਖਣ ਨੂੰ ਜਾਂਦੇ ਸੀ ਜਾਂ ਹੀਰੋਇਨ ਵੇਖਣ ਜਾਂਦੇ ਸੀਗੇ। ਹੁਣ ਉਹ ਸਮਾਂ ਤੁਹਾਨੂੰ ਲੱਗਦਾ ਹੈ ਖਤਮ ਹੋ ਚੁੱਕਿਆ ਹੈ ਕਿ ਹੁਣ ਕੰਟੈਂਟ ਲੋਕੀ ਵੇਖਣ ਜਾਂਦੇ ਆ, ਹੁਣ ਉਹਨਾਂ ਨੂੰ ਮੈਟਰ ਨਹੀਂ ਹੈ ਕਿ ਫਲਾਨਾ ਬੰਦਾ ਫਿਲਮ ਦੇ ਵਿੱਚ ਹੈਗਾ?
ਹੁਣ ਮਤਲਬ ਬਹੁਤ ਸੁਪਰਸਟਾਰ ਬੰਦਾ ਆ, ਉਹਦੀ ਇੱਕ ਫਿਲਮ ਫਲਾਪ ਔਰ ਦੂਜੀ ਸੁਪਰ ਹਿੱਟ ਕਿਉਂ ਹੁੰਦੀ ਆ? ਕੰਟੈਂਟ ਕਰਕੇ। ਕੰਟੈਂਟ ਤਾਂ ਮਤਲਬ ਵੀ ਰੀੜ੍ਹ ਦੀ ਹੱਡੀ ਆ, ਉਹਨੂੰ ਤਾਂ ਤੁਸੀਂ ਮੰਨਣਾ ਹੀ ਪੈਣਾ ਤੁਹਾਨੂੰ। ਹੁਣ ਮਤਲਬ ਇੱਦਾਂ ਦੀ ਫਿਲਮਾਂ ਬਣਦੀਆਂ, ਸਾਊਥ ਦੀਆਂ ਫਿਲਮਾਂ ਨਹੀਂ, ਜਿਵੇਂ ਹੁਣ ਵੀ ਲੱਗੀ ਹੋਈ ਹੈ ਇੱਕ ਫਿਲਮ ਹੈ ਨਾ, ਕਿੰਨੀ ਹਾਈਪ 'ਤੇ ਆ ਉਹ, ਉਹ ਕੰਟੈਂਟ ਕਰਕੇ ਆ। ਉਹ ਦੂਸਰੀ ਉਹ ਤੋਂ ਬਾਅਦ ਵਧੀਆ ਮੇਕਿੰਗ ਆ ਜਾਂਦੀ ਆ। ਥਰਡ, ਉਹ ਜਿਹੜਾ ਹੀਰੋ ਉਹ ਕਰੈਕਟਰ ਨੂੰ ਸੂਟ ਕਰ ਰਿਹਾ ਆ, ਉਹ ਚਾਹੇ ਨਾਮ ਨਹੀਂ ਜਾਣਦੇ ਹੁੰਦੇ ਕਈ ਵਾਰ ਬੰਦੇ, ਪਰ ਉਹ ਸੂਟ ਇੰਨਾ ਕਰ ਰਿਹਾ, ਚੰਗਾ ਲੱਗਦਾ ਆਪਾਂ ਨੂੰ। ਇਸ ਲਈ ਕੰਟੈਂਟ ਦੀ ਵੈਲਿਊ ਸਭ ਤੋਂ ਜ਼ਿਆਦਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ bollywood tadka punjabi, ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ। ਸਿਨੇਮਾ ਘਰ ਦੇ ਵਿੱਚ 13 ਦਸੰਬਰ ਨੂੰ ਫਿਲਮ vadda ghar ਦਸਤਕ ਦੇਣ ਜਾ ਰਹੀ ਹੈ। ਪੰਜਾਬੀ ਸਿਨੇਮਾ ਦੇ ਵਿੱਚ ਬਹੁਤ-ਬਹੁਤ ਸੋਹਣੇ ਕਨਸੈਪਟ ਜਿਹੜੇ ਹੈ ਇਸ ਸਾਲ ਵੀ ਰਿਲੀਜ਼ ਹੋਏ, ਸੋ ਸਾਲ ਦੇ ਐਂਡਿੰਗ ਦੇ ਵਿੱਚ vadda ghar ਜਿਹੜਾ ਹੈ ਉਹ ਰਿਲੀਜ਼ ਹੋਏਗੀ। ਬਹੁਤ ਸੋਹਣੀ ਫਿਲਮ ਜਿਹੜੀ ਹੈ ਉਹ ਬਣੀ ਹੈ, ਕਿਉਂਕਿ ਅਸੀਂ ਆਪ ਆਪਣੀ ਅੱਖੀ ਵੇਖੀ ਸੀ ਜਦੋਂ ਉਹ ਬਣ ਰਹੀ ਸੀਗੀ। ਸੋ ਮੇਰੇ ਨਾਲ ਫਿਲਮ ਦੇ Director ਸਾਹਿਬ, ਜਿਨ੍ਹਾਂ ਨੂੰ ਕੈਪਟਨ ਆਫ the ship ਅਸੀਂ ਕਵਾਂਗੇ, Kamaljit Singh ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਜਿਵੇਂ ਮੈਂ ਕਿਹਾ ਕਿ ਅਸੀਂ ਵੇਖੀ ਹੈ ਬਣਦੀ, ਹੈ ਨਾ, ਮੈਂ ਤੁਹਾਨੂੰ ਕਹਿ ਰਹੀ ਸੀ ਆਪਾਂ ਕਲਾਈਮੈਕਸ ਵਾਲੇ ਟਾਈਮ ਤੇ ਆਏ ਸੀ, ਅਸੀਂ ਕਲਾਈਮੈਕਸ ਵੇਖਿਆ ਹੋਇਆ ਹੈ ਕਿ ਬਹੁਤ ਸੋਹਣੀ ਬਣੀ ਹੋਈ ਹੈ ਫਿਲਮ। ਸੋ ਇੰਡੀਆ ਵਾਲਾ ਪਾਰਟ ਤੁਸੀਂ ਸ਼ੂਟ ਕੀਤਾ?
ਯੈਸ।
ਸਾਖ ਜੋਬਨ ਦੀ ਪਹਿਲੀ ਫਿਲਮ ਸੀ ਔਰ ਤੁਹਾਡੀ ਵੀ ਐਜ਼ ਅ Director ਉਹ ਪਹਿਲੀ ਫਿਲਮ ਐਜ਼ ਅ ਰਾਈਟਰ ਵੀ ਸੀ।
ਹਾਂਜੀ, ਐਜ਼ ਅ ਰਾਈਟਰ ਵੀ ਸੀ ਉਹ।
ਸੋ ਇੱਥੋਂ ਹੀ ਸ਼ੁਰੂਆਤ ਕਰਨਾ ਚਾਹੂੰਗੀ ਰਿਸ਼ਤਿਆਂ ਤੋਂ, ਕਿਉਂਕਿ ਜੋਬਨ ਦਾ ਤੁਹਾਡੇ ਨਾਲ ਇੱਕ ਰਿਸ਼ਤਾ ਜਿਹੜਾ ਪੁਰਾਣਾ ਬਣਿਆ ਹੋਇਆ ਔਰ ਤੁਹਾਡਾ ਜਸਬੀਰ ਗੁਨਾਚੋਰੀਆ ਸਰ ਨਾਲ ਵੀ ਮੈਨੂੰ ਲੱਗਦਾ ਹੈ ਕਿ ਪੁਰਾਣਾ ਹੀ ਜਿਹੜਾ ਇੱਕ ਸੋ ਇਹ ਰਿਸ਼ਤਿਆਂ ਦੀ ਹੀ ਗੱਲ ਤੁਹਾਡੀ ਫਿਲਮ ਜਿਹੜੀ ਹੈ ਕਰ, ਕੀ ਵੈਲਿਊ ਹੈ ਰਿਸ਼ਤਿਆਂ ਦੀ, ਔਰ ਖਾਸ ਕਰ ਉਹ ਰਿਸ਼ਤੇ ਜੋ ਸਾਨੂੰ ਸਾਡੇ ਜਨਮ ਤੋਂ ਨਾ ਮਿਲੇ ਹੋਣ, ਜੋ ਅਸੀਂ ਆਪ ਬਣਾਏ ਹੋਣ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਠੀਕ ਹੈ ਜੀ। ਹਾਂ, ਰਾਈਟ। ਪੁਰਾਣਾ, ਹਾਂਜੀ ਹਾਂਜੀ। ਰਾਈਟ। ਰਾਈਟ। ਰਿਸ਼ਤੇ ਬੜੇ ਅਨਮੋਲ ਹੁੰਦੇ ਆ ਜੀ। ਬਾਕੀ ਜਿਹੜੀਆਂ ਚੀਜ਼ਾਂ ਨੇ, ਦੁਨਿਆਵੀ ਚੀਜ਼ਾਂ ਨੇ, ਹੋਰ ਪੈਸਾ ਹੈ ਜੀ, ਉਹ ਮੇਰੇ ਹਿਸਾਬ ਨਾਲ ਉਹ ਤੋਂ ਉੱਚੇ ਹੁੰਦੇ ਨੇ। ਜਿੰਨੀਆਂ ਵੀ ਚੀਜ਼ਾਂ ਨੇ, ਜੇ ਹੋਰ ਸਹੂਲਤਾਂ ਨੇ ਸਾਡੇ ਕੋਲ ਪੈਸੇ ਵੱਲੋਂ ਜਾਂ ਗੱਡੀਆਂ ਵੱਲੋਂ, ਜੇ ਰਿਸ਼ਤੇ ਨਹੀਂ ਹੈਗੇ ਫਿਰ ਉਹਦੀ ਵੈਲਿਊ ਨਹੀਂ ਰਹਿੰਦੀ। ਜਿੰਨਾ ਕੁਛ ਹੈਗਾ ਉਹ ਰਿਸ਼ਤਿਆਂ ਨਾਲ ਹੀ ਆ, ਉਹ ਚਾਹੇ ਖੂਨ ਦੇ ਹੋਣ ਚਾਹੇ ਦੂਸਰੇ ਹੋਣ। ਉਹ ਜਿਹੜੇ ਐਜ਼ ਏ ਰਾਈਟਰ ਵੀ ਅਸੀਂ ਉਹੀ ਚੀਜ਼ ਕੈਪਚਰ ਕਰਦੇ ਹਾਂ ਨਾ, ਉਹੀ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਸਾਨੂੰ। ਜੇ ਰਿਸ਼ਤੇ ਬਹੁਤ ਚੰਗੇ ਹੋਣ ਨਾ ਤੁਹਾਡੇ, ਔਰ ਤੁਸੀਂ ਦਿਲੋਂ ਵੀ ਥੋੜ੍ਹੇ ਜਿਹੇ ਚੰਗੇ ਹੋਵੋ, ਤਾਂ ਤੁਸੀਂ ਇਹ ਜਿਹੜੀ ਦੁਨੀਆ ਆ ਉਹਨੂੰ ਮਤਲਬ ਫਿਰ ਸਵਰਗ ਤੁਸੀਂ ਉੱਪਰ ਭੁੱਲ ਜਾਓ, ਸਵਰਗ ਇੱਥੇ ਹੀ।
ਥੱਲੇ ਹੀ ਹੈ।
ਹਾਂ, ਜੇ ਤੁਹਾਡੀ ਬਹੁਤ ਬਣਦੀ ਆ ਜਾਂ ਤੁਹਾਨੂੰ ਥੋੜ੍ਹਾ ਜਿਹਾ ਨਾ ਚੰਗਾ ਬਣ ਕੇ ਵਿਚਰਨਾ ਪੈਣਾ ਆ। ਔਰ ਦੂਸਰੀ ਗੱਲ ਹੈ ਕਿ ਸਭ ਤੋਂ ਵੱਡੀ ਚੀਜ਼ ਹੈ ਸਹਿਣਸ਼ੀਲਤਾ। ਹਰ ਇੱਕ ਮੈਂਬਰ ਆ ਜਾਂ ਤੁਹਾਡੇ ਦੋਸਤ ਆ ਜਾਂ ਮੈਂਬਰ ਆ, ਜੇ ਉਹ 'ਚ ਸਹਿਣਸ਼ੀਲਤਾ ਹੈ ਨਾ, ਤਾਂ ਤੁਸੀਂ ਉਹਨੇ ਕੋਈ ਗੱਲ ਕਹਿਤੀ ਔਰ ਤੁਸੀਂ ਉਦੋਂ ਬਰਦਾਸ਼ਤ ਕਰ ਲਓ ਬਸ, ਹਨਾ। ਤੇ ਕੋਈ ਬਾਬਾ ਜੀ ਉਹ ਵੀ ਕਹਿੰਦੇ ਹੁੰਦੇ ਸੀ ਵੀ ਕਿਸੇ ਦਾ ਕੁਛ ਬੋਲ ਸਹਿ ਲੈਣਾ ਵੀ ਇੱਕ ਨਾ ਤਪ ਹੁੰਦਾ ਆ। ਬਸ ਉਹ ਰਿਸ਼ਤੇ ਨੂੰ ਸੰਭਾਲਣ ਲਈ ਤੁਸੀਂ ਇਹ ਚੀਜ਼ ਜ਼ਰੂਰ ਰੱਖੋ ਕਿ ਸਹਿਣਸ਼ੀਲਤਾ ਰੱਖੋ, ਔਰ ਉਹਨਾਂ ਤੋਂ ਨਾ ਉਹ ਰੱਖੋ ਵੀ ਇਹ ਬੜੇ ਅਨਮੋਲ ਨੇ, ਇਹਨਾਂ ਨੂੰ ਸਾਨੂੰ ਕਵਰ ਕਰਕੇ ਰੱਖਣਾ ਪੈਣਾ, ਹਾਂ ਸਾਨੂੰ ਸਾਂਭਣਾ ਪੈਣਾ। ਫਿਰ ਸਵਰਗ ਮਤਲਬ ਇੱਥੇ ਹੀ ਆ, ਧਰਤੀ ਇੱਥੇ ਹੀ ਆ।
ਬਿਲਕੁਲ। ਇਹ ਇੱਕ ਗੱਲ ਤੁਸੀਂ ਬਹੁਤ ਸੋਹਣੀ ਕਹੀ ਕਿ ਕਿਸੇ ਹੈ ਨਾ ਕਿਸੇ ਮੰਨੇ ਪਰਮੰਨੇ ਨੇ ਕਿਹਾ ਹੈ ਕਿ ਜੇ ਤੁਸੀਂ ਕਿਸੇ ਦੇ ਬੋਲ ਵੀ, ਰੁੱਖੇ ਬੋਲ ਵੀ ਜੇ ਉਸ ਵੇਲੇ ਸਹਿ ਲਓ ਤੇ ਉਹ ਤਪ ਹੀ ਹੈ, ਵਾਕਈ ਤਪ ਹੈ।
ਹਾਂ,
ਕਿਉਂਕਿ ਅੱਜ ਕੱਲ੍ਹ ਸਾਡਾ ਕੀ ਹੈ, ਅਸੀਂ ਐਕਸ਼ਨ ਦੇ ਨਾਲ ਨਾਲ ਹੀ ਰਿਐਕਸ਼ਨ ਸਾਡਾ ਨਾਲ ਹੀ ਜਾਂਦਾ।
ਨਾਲ ਹੀ ਜਾਂਦਾ। ਉਹ ਅਸਲ 'ਚ ਰੀਲਾਂ ਕਰਕੇ ਵੀ ਥੋੜ੍ਹਾ ਜਿਹਾ ਹੋ ਗਿਆ ਨਾ।
ਰੀਲ, ਅਸੀਂ ਰੀਅਲ ਨਹੀਂ ਰੀਲ ਵਾਲੀ ਜ਼ਿੰਦਗੀ ਜੀ ਰਹੇ ਹਾਂ।
ਅਸਲ 'ਚ ਕੀ ਹੋ ਗਿਆ ਕਿ ਅਸੀਂ ਉਹ 15 ਸੈਕਿੰਡ ਵੀ ਜਦੀ ਲੰਘਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਉਹ ਸਹਿਜਤਾ ਮਰ ਰਹੀ ਆ ਜ਼ਿੰਦਗੀ ਚੋਂ।
ਬਿਲਕੁਲ।
ਤੇ ਉਹ ਮੇਰੇ ਹਿਸਾਬ ਨਾਲ ਉਹ ਵੀ ਚਲੋ ਫਾਸਟ ਹੋਣਾ ਵੀ ਬਹੁਤ ਵਧੀਆ ਆ, ਕਿਤੇ ਧਿਆਨ ਲਾ ਕੇ ਬਹਿਣਾ ਉਦੋਂ ਵੀ ਵਧੀਆ ਆ, ਹਨਾ। ਜੇ ਠਰਮਾ ਆਵੇ ਤੁਹਾਡੇ 'ਚ।
ਹਾਂ, ਪਰ ਇਹ ਠਰਮਾ ਨਹੀਂ ਹੈ ਅੱਜ ਕੱਲ੍ਹ।
ਹੈ ਨਹੀਂ ਗਾ।
ਧਿਆਨ ਲਾ ਕੇ ਰਹਿਣਾ ਵੀ ਅੱਜ ਕੱਲ੍ਹ, ਬੈਠਣਾ ਵੀ ਬਹੁਤ ਜ਼ਰੂਰੀ ਹੈ, ਪਰ ਇਹ ਔਖਾ ਵੀ ਬਹੁਤ ਹੋ ਚੁੱਕਿਆ, ਕਿਉਂਕਿ ਅਸੀਂ ਜਦੋਂ ਅੱਖਾਂ ਬੰਦ ਕਰਦੇ ਸਾਡੇ ਦਿਮਾਗ 'ਚ ਪਤਾ ਨਹੀਂ ਕਿੰਨੀਆਂ ਚੀਜ਼ਾਂ ਜਿਹੜੀਆਂ ਆ
ਚੱਲਦੀਆਂ ਨੇ, ਉਹ ਚੱਲਦੀਆਂ ਰਹਿਣ ਦਿਓ। ਜੇ ਤੁਸੀਂ ਚੀਜ਼ਾਂ ਚੱਲ ਰਹੀਆਂ ਨੇ ਉਹਨੂੰ ਚੱਲਦੀਆਂ ਰਹਿਣ ਦਿਓ।
ਇੱਕ ਟਾਈਮ ਤੇ ਆ ਕੇ ਉਹ ਠਹਿਰਾਵ ਸ਼ੁਰੂ ਹੋ ਜਾਊਗਾ, ਫਿਰ ਉਹਦਾ ਇੱਕ ਅਲੱਗ ਆਨੰਦ ਆ।
ਬਿਲਕੁਲ, ਪਰ ਉਹੀ ਹੈ ਕਿ ਇੱਕ ਤੁਹਾਨੂੰ ਸਬਰ ਰੱਖਣਾ ਬਹੁਤ
ਸਬਰ ਰੱਖਣਾ ਪੈਣਾ, ਹਾਂ।
ਵੱਡਾ ਘਰ ਦੀ ਗੱਲ ਕਰੀਏ, ਮੈਂ ਤਾਂ ਕਿਹਾ ਤੁਸੀਂ ਇੰਡੀਆ ਵਾਲਾ ਪਾਰਟ ਸ਼ੂਟ ਕੀਤਾ ਹੈ ਔਰ ਅਸੀਂ ਵੇਖਿਆ ਕਿਸ ਤਰ੍ਹਾਂ ਉਹ ਸ਼ੂਟ ਹੋਇਆ ਸੀ। ਚੈਲੰਜ ਵੀ ਬਹੁਤ ਸੀਗਾ ਕਿਉਂਕਿ ਧੁੰਦ ਬਹੁਤ ਹੈ ਨਾ, ਧੁੰਦ ਬਹੁਤ ਸੀ।
ਧੁੰਦ ਬਹੁਤ ਸੀ।
ਸੋ ਕਿਵੇਂ ਇਹ ਪਲਾਨ ਹੋਇਆ ਪ੍ਰੋਜੈਕਟ ਔਰ ਕਿਵੇਂ ਹੋਇਆ ਡਿਸਾਈਡ ਕਿ ਹਾਂ ਜੀ, ਕਮਲਜੀਤ ਹੋਣੀ ਇਹ ਜਿਹੜੀ ਫਿਲਮ ਹੈ ਉਹ ਕਰਨਗੇ ਡਾਇਰੈਕਟ?
ਮੈਨੂੰ ਉਹ ਕੁਦਰਤੀ ਇਦਾਂ ਨਹੀਂ ਸੀ ਪਤਾ, ਕਿਉਂਕਿ ਇਹ ਜਸਵੀਰ ਭਾਜੀ ਹੋ ਗਈ, ਇਹ ਰੌਬ ਵੀਰ ਹੋ ਗਏ ਕੈਨੇਡਾ ਤੋਂ, ਦੂਸਰੇ ਲਾਡੀ ਵੀਰ ਧੰਜਲ ਜੀ ਹੋ ਗਏ ਤੇ ਜੋਬਨ, ਇਹ ਬਾਹਰ ਹੀ ਸੀਗੇ, ਤਾਂ ਮਿਲ ਗਏ ਸੀ ਆਪਸ ਵਿੱਚ ਤੇ ਉਹ Director ਇਹਨਾਂ ਨੇ ਫਾਈਨਲ ਕਰਨਾ ਸੀਗਾ। ਤੇ ਉਹਦੇ ਵਿੱਚ ਫਿਰ ਗੱਲ ਉਹਨਾਂ ਦੀ ਚੱਲਦੀ ਰਹੀ, ਫਿਰ ਨਹੀਂ ਉਹ ਸੈਟੀਸਫਾਈ ਹੋਏ, ਫਿਰ ਜੋਬਨ ਨੇ ਮੇਰਾ ਨਾਮ ਥੋੜਾ ਰეკਮੈਂਡ ਕੀਤਾ, ਫਿਰ ਉਹਨਾਂ ਨੇ ਸਾਕ ਵਗੈਰਾ ਮੇਰੇ ਹਿਸਾਬ ਨਾਲ ਦੇਖੀ ਉਹ ਫਿਲਮ, ਕਿਉਂਕਿ ਉਹ ਪਹਿਲਾਂ ਥੋੜੀ ਸਟੱਡੀ ਕਰ ਲੈਂਦੇ ਆ ਬੰਦਾ, ਫਿਰ ਉਹਨਾਂ ਨੂੰ ਲੱਗਿਆ ਵੀ ਹਾਂ, ਇਹ ਬੰਦਾ ਪਰਿਵਾਰਕ ਫਿਲਮਾਂ ਜਾਂ ਇਦਾਂ ਥੋੜੀ ਜਿਹੀ ਪਕੜ ਹੈ ਇਹ ਬੰਦੇ ਦੀ, ਉਹ ਜਿਹੜੇ ਸਾਡੇ ਰਿਸ਼ਤੇ ਹੁੰਦੇ ਆ ਜਾਂ ਜਿਹੜੇ ਸਾਡੇ ਫੇਸ ਤੇ ਆਉਂਦੇ ਆ ਐਕਸਪ੍ਰੈਸ਼ਨ ਵਗੈਰਾ, ਉਹ ਥੋੜੇ ਸੰਭਾਲ ਸਕਦਾ ਇਹ ਬੰਦਾ, ਕਿਉਂਕਿ ਉਦਾਂ ਦੀ ਫਿਲਮ ਸੀ। ਫਿਰ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ, ਉੱਥੋਂ ਹੀ ਅੱਜ ਕੱਲ੍ਹ ਸੌਖਾ ਹੋ ਗਿਆ ਨਾ, WhatsApp ਕਾਲ ਹੋ ਗਈ ਜੇ ਉਹ, ਤੇ ਉਹ ਤੋਂ ਫਿਰ ਫਾਈਨਲ ਹੋਈ।
ਓਕੇ, ਫਿਰ ਇਹ ਇੰਡੀਆ 'ਚ ਜਿਹੜਾ ਹੈ ਪਹਿਲਾ ਸ਼ੂਟ ਹੋਇਆ ਇਹ ਪਾਰਟ ਹੈ ਨਾ, ਔਰ ਉਹ ਬਹੁਤ ਇੱਕ ਸਟਰਗਲ ਸੀਗਾ ਇੰਨੀ ਧੁੰਦ ਵਿੱਚ ਸ਼ੂਟ ਕਰਨਾ, ਔਰ ਕਿਉਂਕਿ ਸਰਦੀਆਂ ਦੇ ਵਿੱਚ ਤਾਂ ਲਾਈਟ ਵੀ ਬਹੁਤ ਛੇਤੀ ਡਿੱਗ ਜਾਂਦੀ ਹੈ, ਹੈ ਨਾ। ਸੋ ਅਸੀਂ ਉਹ ਵੇਖਿਆ। ਸੋ ਨਿਰਮਲ ਰਿਸ਼ੀ ਮੈਮ ਹੋਣੀ ਹੈ ਇਸ ਫਿਲਮ ਦੇ ਵਿੱਚ, ਅਮਰ ਨੂਰੀ ਮੈਮ ਹੋਣੀ ਹੈ, ਹੈ ਨਾ, ਸਰਦਾਰ ਸੋਹੀ ਸਾਹਿਬ ਹੈਗੇ ਆ, ਮੈਂਡੀ ਹੈਗੇ ਆ, ਜੋਬਨ ਨੇ ਖੁਦ, ਹੈ ਨਾ, ਔਰ ਬਹੁਤ ਅੱਛੇ ਅੱਛੇ ਕਲਾਕਾਰ ਜਿਹੜੇ ਹੈ ਇਸ ਫਿਲਮ ਦੇ ਵਿੱਚ ਹੈ। ਸੋ ਅਮਰ ਨੂਰੀ ਮੈਮ ਉਹਨਾਂ ਦੀ ਗੱਲ ਕਰਾਂ ਜਾਂ ਨਿਰਮਲ ਰਿਸ਼ੀ ਮੈਮ ਉਹਨਾਂ, ਇਹਨਾਂ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਸੀ?
ਦੇਖੋ, ਨਿਰਮਲ ਰਿਸ਼ੀ ਨਾਲ ਤਾਂ ਬਹੁਤ ਹੀ ਰਿਸਪੈਕਟਡ ਨੇ, ਉਹਨਾਂ ਨੂੰ ਕੰਮ ਕਰਨ ਵੈਸੇ ਹੀ ਉਹਦੇ ਵਿੱਚ ਇੱਕ ਅਚੀਵਮੈਂਟ ਹੁੰਦੀ ਹੈ।
ਖੁਦ ਦੇ ਵਿੱਚ ਹੀ ਇੱਕ
ਜਿੰਨੀ ਅਚੀਵਮੈਂਟ ਇਹ ਹੈ ਵੀ ਮੈਂ ਫਿਲਮ ਕੀਤੀ, ਉਦੋਂ ਵੱਡੀ ਅਚੀਵਮੈਂਟ ਤਾਂ ਇਹ ਹੈ ਵੀ ਮੈਂ ਨਿਰਮਲ ਰਿਸ਼ੀ ਜੀ ਨਾਲ ਕੰਮ ਕੀਤਾ ਨਾ, ਇਹ ਮੈਨੂੰ ਜ਼ਿਆਦਾ ਵੱਡੀ ਅਚੀਵਮੈਂਟ ਲੱਗਦੀ ਆ। ਤੇ ਉਹ ਜਦੋਂ ਅਸੀਂ ਕਰੈਕਟਰ ਸੁਣ ਰਹੇ ਸੀਗੇ ਫੋਨ ਤੇ, ਤਾਂ ਸਾਰੇ ਦਿਮਾਗ 'ਚ ਲਗਭਗ ਉਹੀ ਸੀਗਾ ਵੀ ਨਿਰਮਲ ਰਿਸ਼ੀ ਜੀ ਚਾਹੀਦੇ ਆ। ਤੇ ਮੈਂ ਫਿਰ ਪਰਸਨਲੀ ਵੀ ਉਹਨਾਂ ਦੇ ਮੈਨੇਜਰ ਨੇ ਰੋਹਿਤ ਜੀ, ਉਹਨਾਂ ਨੂੰ ਮਿਲਿਆ ਜਾ ਕੇ ਲੁਧਿਆਣੇ, ਕਿਉਂਕਿ ਮੇਰਾ ਬੈਕਗ੍ਰਾਉਂਡ ਲੁਧਿਆਣੇ ਤੋਂ ਹੀ ਹੈ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਕਿਉਂਕਿ ਜੋ ਸਾਨੂੰ ਨਾ ਵੀ ਇਹੀ ਆਰਟਿਸਟ ਫਾਈਨਲ ਕਰਨਾ ਹੈ, ਫਿਰ ਅਪਰੋਚ ਆਪਾਂ ਹੋਰ ਤਰ੍ਹਾਂ ਕਰਦੇ ਹਾਂ ਵੀ ਡੇਟ ਡੂਟ ਜਦੀ ਫਾਈਨਲ ਕਰਿਆ ਮੈਂ, ਹਨਾ। ਤਾਂ ਫਿਰ ਮੈਂ ਉਹਨਾਂ ਨੂੰ ਮਿਲਿਆ, ਚਲੋ ਡੇਟਾਂ ਉਹਨਾਂ ਦੀ ਕੋਈ ਹੋਰ ਵੀ ਸ਼ੂਟਿੰਗ ਚੱਲ ਰਹੀ ਸੀ, ਫਿਰ ਅਸੀਂ ਉਹਨਾਂ ਦੇ ਹਿਸਾਬ ਨਾਲ ਐਡਜਸਟ ਕੀਤਾ, ਡੇਟਾਂ ਐਡਜਸਟ ਕੀਤੀਆਂ ਸ਼ਡਿਊਲ 'ਚ, ਫਿਰ ਉਹ ਆਏ, ਸਾਨੂੰ ਚਲੋ ਬਹੁਤ ਖੁਸ਼ੀ ਹੋਈ। ਔਰ ਅਮਨ ਨੂਰੀ ਜੀ ਮੈਨੂੰ ਪਹਿਲਾਂ ਤੋਂ ਜਾਣਦੇ ਸੀਗੇ, ਤੇ ਉਹਦੇ ਲਈ ਸਾਨੂੰ ਇਹ ਸੀਗਾ, ਪਹਿਲਾਂ ਤਾਂ ਇਹ ਸੀ ਵੀ ਕੋਈ ਆਰਟਿਸਟ ਇਦਾਂ ਹੀ ਹੋਵੇ ਜਿਹੜਾ ਕੈਨੇਡੀਅਨ ਹੀ ਹੋਵੇ, ਉੱਥੋਂ ਹੀ ਮਿਲ ਜਾਈਏ। ਪਰ ਉਹ ਜਿਹੜਾ ਰੋਲ ਸੀ ਉਹ ਬੜਾ ਪਾਵਰਫੁਲ ਸੀਗਾ। ਇੱਕ ਮਾਂ ਸਟਰਗਲ ਕਰਦੀ ਹੈ ਨਾ ਆਪਣੇ ਬੱਚਿਆਂ ਲਈ, ਉਹਨਾਂ ਦੀ ਇੱਕ ਜਰਨੀ ਵੀ ਹੈ, ਕਿਉਂਕਿ ਉਹ ਪਹਿਲਾਂ ਥੋੜੇ ਜਵਾਨ ਦਿਖਾਏ ਸੀ ਔਰ ਫਿਰ 20 ਸਾਲ ਬਾਅਦ ਦਾ ਵੀ ਕਰੈਕਟਰ। ਫਿਰ ਸਾਨੂੰ ਲਾਸਟ ਤੇ ਇਹ ਵੀ ਉਹ ਉਹਨਾਂ ਅਮਨ ਨੂਰੀ ਜੀ ਤੋਂ ਵਧੀਆ ਸ਼ਾਇਦ ਨਹੀਂ ਕੋਈ ਨਿਭਾ ਸਕਦਾ।
ਦੋਨੋਂ ਕਿਰਦਾਰ ਆ।
ਹਾਂ, ਤੇ ਫਿਰ ਅਸੀਂ ਉਹਨਾਂ ਨੂੰ ਕੰਟੈਕਟ ਕੀਤਾ ਤੇ ਉਹ ਜਸਵੀਰ ਭਾਈ ਨੇ ਕੀਤਾ ਸੀਗਾ, ਉਹ ਮੈਨੂੰ ਪਰਸਨਲੀ ਜਾਣਦੇ ਸੀਗੇ ਤੇ ਬਸ ਫਿਰ ਉਹ ਫਾਈਨਲ ਹੋ ਗਏ।
ਸੋ ਸਰਦਾਰ ਸੋਹੀ ਸਾਹਿਬ, ਅਸੀਂ ਦੇਖਿਆ ਹਰ ਕੋਈ ਇੱਕ ਖਾਸੀਅਤ ਤੁਹਾਡੀ ਫਿਲਮ ਦੇ ਜੋ ਸ਼ੂਟ ਤੇ ਅਸੀਂ ਦੇਖੀ, ਸੈੱਟ ਤੇ ਵੇਖੀ ਸੀ ਕਿ ਹਰ ਕੋਈ ਆਪਣੇ ਵੱਲੋਂ ਵੀ 100 ਨਹੀਂ 200% ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਹੈ ਨਾ? ਉਹ ਚੀਜ਼ ਜ਼ਿਆਦਾ ਮੈਨੂੰ ਲੱਗਦਾ ਕਿ ਇੱਕ Director ਲਈ ਬਹੁਤ ਈਜ਼ੀ ਹੋ ਜਾਂਦੀ ਕਿ ਜਦੋਂ ਆਰਟਿਸਟ ਵੀ ਆਪਣੇ ਵੱਲੋਂ ਇੰਨੇ ਐਫਰਟ ਪਾਉਂਦਾ ਹੁੰਦਾ। ਸੋ ਡਿਸਕਸ਼ਨਸ ਚੱਲਦੀਆਂ ਹੁੰਦੀਆਂ ਸੀ ਜੋਬਨ ਹੋਣਾ ਨਾਲ ਜਾਂ ਮੈਂਡੀ ਹੋਣਾ ਨਾਲ? ਸਰ ਜਸਬੀਰ ਸਰ ਨੇ ਤਾਂ ਕਹਾਣੀ ਲਿਖੀ ਹੈ, ਸਟੋਰੀ ਉਹਨਾਂ ਦੀ ਹੈ। ਸੋ ਉਹਨਾਂ ਨਾਲ, ਜੋਬਨ ਹੋਣਾ ਨਾਲ ਗੱਲਬਾਤ ਚੱਲਦੀ ਹੁੰਦੀ ਸੀ ਜਦੋਂ ਸੈੱਟ?
ਬਹੁਤ ਬਹੁਤ, 2-2 3-3 ਘੰਟੇ ਸਾਡੀ ਡਿਸਕਸ਼ਨ ਚੱਲਦੀ ਸੀ, ਫੋਨ ਤੇ ਚੱਲਦੀ ਸੀਗੀ। ਜੋਬਨ ਤਾਂ ਚਲੋ ਫਿਰ ਇੱਥੇ ਆ ਗਿਆ ਸੀਗਾ, ਉਹ ਕਰੈਕਟਰ ਵਾਈਜ਼ ਉਹਨੂੰ ਪਤਾ ਵੀ ਸੀਗਾ। ਪਰ ਜਦੋਂ ਆਰਟਿਸਟ ਇੰਨੇ ਵਧੀਆ ਹੋਣ ਨਾ ਤੁਹਾਡੇ ਕੋਲ ਫਿਲਮ, ਫਿਰ ਕਰਨਾ ਬਹੁਤ ਸੌਖਾ ਹੋ ਜਾਂਦਾ, ਤੁਹਾਨੂੰ ਜ਼ਿਆਦਾ ਨਹੀਂ ਸਮਝਾਉਣ ਦੀ ਲੋੜ ਪੈਂਦੀ, ਉਹ ਕਰੈਕਟਰ ਪਹਿਲਾਂ ਹੀ ਫੜੇ ਹੁੰਦੇ ਉਹਨਾਂ ਨੇ। ਤੇ ਵਧੀਆ ਸੀਗਾ ਐਕਸਪੀਰੀਅੰਸ।
ਵੱਡਾ ਘਰ ਤੁਹਾਡੇ ਲਈ ਕੀ ਹੈ? ਜੇ ਟਾਈਟਲ ਦੀ ਵੀ ਗੱਲ ਕਰਾਂ ਜਾਂ ਇਸ ਫਿਲਮ ਦੀ ਵੀ ਗੱਲ ਕਰਾਂ, ਤੁਹਾਡੇ ਲਈ ਕੀ ਹੈ?
ਸਾਨੂੰ ਆਪਣਾ ਉਹ ਫੈਮਿਲੀ ਚੇਤੇ ਆਉਂਦੀ ਆ। ਜਦੋਂ ਅਸੀਂ ਛੋਟੇ ਸੀ ਤਾਂ ਸਾਡੇ ਕੀ ਸੀਗਾ ਕਿ ਇੱਕ ਪੱਖਾ ਹੁੰਦਾ ਔਰ ਗਰਮੀਆਂ ਦੇ ਮੌਸਮ 'ਚ ਫਿਰ ਮੰਜੇ ਲੱਗਦੇ ਸੀਗੇ,
ਉਹ ਮਜ਼ਾ ਸੀਗਾ, ਮੁੜ ਕੇ ਕੂਲਰ ਨਹੀਂ ਹੋ ਜਾਏਗਾ।
ਬਹੁਤ ਮਜ਼ਾ ਸੀਗਾ। ਹਾਂ, ਫਿਰ ਸਭ ਤੋਂ ਪਹਿਲਾਂ ਅਸੀਂ ਮੰਜਾ ਜਿਹੜਾ ਛੱਡਦੇ ਸੀ ਉਹ ਆਪਣੇ ਮੰਮੀ ਜਾਂ ਡੈਡੀ ਵਾਲਾ ਹੀ ਛੱਡਦੇ ਸੀ। ਉਸ ਤੋਂ ਬਾਅਦ ਫਿਰ ਹੁੰਦਾ ਸੀਗਾ ਵੀ ਯਾਰ ਮੈਂ ਇੱਥੇ ਸੌਣਾ, ਮੈਂ ਇੱਥੇ ਸੌਣਾ। ਹਾਲਾਂਕਿ ਉਹ ਬਹੁਤ ਲੰਮੇ ਸਮੇਂ ਤੱਕ ਸਾਡੇ ਘਰ 'ਚ ਰਿਹਾ। ਸਾਡੇ ਜਿਹੜਾ ਜੱਦੀ ਘਰ ਆ ਲੁਧਿਆਣੇ, ਮੇਰੇ ਬ੍ਰਦਰ ਨੇ ਹਰਬੰਸ ਸਿੰਘ ਜੀ, ਉਹਨਾਂ ਕੋਲੇ ਫਿਲਹਾਲ ਉਹ ਘਰ, ਪਰ ਉਹ ਸਾਨੂੰ ਅੱਜ ਵੀ ਉੱਦਾਂ ਹੀ ਲੱਗਦਾ ਆ, ਸਾਨੂੰ ਉਹ ਵੱਡਾ ਘਰ ਲੱਗਦਾ ਆ। ਉਹ ਜਿਹੜਾ ਘਰ ਆ ਉਹ ਮਤਲਬ ਵੀ ਬਹੁਤ ਬੰਨ੍ਹ ਕੇ ਰੱਖਦਾ ਸਾਡੀ ਫੈਮਿਲੀ, ਜਿੱਥੇ ਵੀ ਅਸੀਂ ਰਹਿੰਦੇ ਹਾਂ ਅੱਜ, ਚਾਰ ਭਰਾ ਸੀ ਤੇ ਉਹ ਮੈਨੂੰ ਮਤਲਬ ਵੀ ਉਹ ਯਾਦਾਂ ਜਿਹੜੀਆਂ ਸੀਗੀਆਂ ਉਹ ਦੁਬਾਰਾ ਜਿੰਦਾ ਹੋ ਗਈਆਂ ਵੱਡੇ ਘਰ ਨਾਲ।
ਬਿਲਕੁਲ। ਔਰ ਮੈਂ ਇਹ ਤਾਂ ਸੋਚ ਰਹੀ ਹਾਂ ਕਿ ਜਦੋਂ ਤੁਸੀਂ ਕਿਹਾ ਕਿ ਸਾਨੂੰ ਉਹ ਵੱਡਾ ਘਰ ਲੱਗਦਾ ਸੀ, ਹੈ ਨਾ, ਕਿਉਂਕਿ ਅੱਜ ਕੱਲ੍ਹ ਜਦੋਂ ਬੰਦਾ ਆਪਣਾ, ਹਰ ਕਿਸੇ ਨੇ ਵੱਡੇ ਹੋ ਕੇ ਆਪਣੀ ਕਮਾਈ ਕਰਨੀ ਹੈ, ਉਹਦਾ ਇੱਕ ਇਹ ਸੁਪਨਾ ਹੁੰਦਾ ਹੈ ਕਿ ਮੇਰੇ ਕੋਲ ਵਧੀਆ ਫੈਮਿਲੀ ਹੋਵੇ, ਵਧੀਆ ਘਰ ਹੋਵੇ, ਵਧੀਆ ਗੱਡੀ ਹੋਵੇ, ਹੈ ਨਾ? ਇਹ ਜਿਹੜੀਆਂ ਚੀਜ਼ਾਂ ਤੇ ਇੰਨਾ ਕੁ ਪੈਸਾ ਹੋਵੇ ਕਿ ਅਸੀਂ ਸੁਖਾਲੇ ਜਿਹੜੇ ਰਹਿ ਸਕੀਏ।
ਹਾਂ ਬਿਲਕੁਲ।
ਪਰ ਘਰ ਬਣਾਉਣ ਤੋਂ, ਘਰ ਇੱਕ ਮੇਨ ਬੰਦੇ ਦੀ ਨੈਸੈਸਿਟੀ ਹੈ ਕਿ ਇਹ ਸਾਡਾ ਤਾਂ ਹੋਣਾ ਹੀ ਚਾਹੀਦਾ। ਜਿਹਨੇ ਘਰ ਨਹੀਂ ਬਣਾਇਆ ਉਹ ਬੰਦਾ ਕਹਿੰਦਾ ਯਾਰ ਉਹਨੇ ਜ਼ਿੰਦਗੀ 'ਚ ਕੰਮ ਕੀ ਕੀਤਾ, ਹੈ ਨਾ? ਸੋ ਤੁਸੀਂ ਕਿਹਾ ਕਿ ਹਾਂ ਵੱਡਾ ਘਰ ਸਾਨੂੰ ਉਹੀ ਲੱਗਦਾ ਸੀ, ਕਿਉਂਕਿ ਅੱਜ ਕੱਲ੍ਹ ਬੰਦੇ ਕਰੋੜਾਂ ਪੈਸੇ ਲਾ ਦਿੰਦੇ ਆ ਆਪਣੇ ਘਰ ਬਣਾਉਣ ਦੇ ਵਿੱਚ ਕਿ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਮੇਰਾ ਡਰਾਇੰਗ ਰੂਮ ਇਹੋ ਜਿਹਾ ਹੋਣਾ ਚਾਹੀਦਾ ਹੈ, ਹੈ ਨਾ, ਇਹ ਫਲਾਣੇ ਬੰਦੇ ਦਾ ਮੇਰਾ ਰੂਮ ਇਹੋ ਜਿਹਾ ਹੋਣਾ ਚਾਹੀਦਾ। ਪਰ ਜਿਹੜੇ ਰਿਸ਼ਤਿਆਂ ਦੀ ਵੈਲਿਊ ਸੀ, ਜਿੱਥੇ ਇਕੱਠੇ ਹੋ ਕੇ ਰਹਿੰਦੇ ਸੀ, ਉਹ ਉਹੀ ਵੱਡਾ ਘਰ ਹੁੰਦਾ ਸੀ ਜਦੋਂ ਪਹਿਲਾਂ ਆਪਾਂ ਬਚਪਨ 'ਚ ਦੇਖਿਆ ਹੋਇਆ। ਔਰ ਅੱਜ ਕੱਲ੍ਹ ਇਹ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਗਈਆਂ,
ਖਤਮ ਹੋ ਰਹੀਆਂ ਨੇ, ਪਰ ਉਹ ਨਾ ਸਮਝ ਆਊਗੀ ਥੋੜੇ ਟਾਈਮ ਬਾਅਦ ਹਰ ਇੱਕ ਬੰਦੇ ਨੂੰ।
ਜੇ ਤਾਂ ਤੁਸੀਂ ਆਪਣੇ ਭੈਣ ਭਾਈਆਂ ਨਾਲ ਰਹਿਣਾ ਜਾਂ ਇੱਕ ਆਨੰਦ ਲੈਣਾ ਜ਼ਿੰਦਗੀ ਦਾ, ਫਿਰ ਤਾਂ ਕੋਸ਼ਿਸ਼ ਕਰੋ ਕਿ ਘਰ ਚਾਹੇ ਛੋਟਾ ਹੈ, ਚਾਹੇ ਤੁਸੀਂ ਮਹਿਲ ਬਣਾ ਲਿਆ, ਕਿ ਇਕੱਠੇ ਰਹੋ। ਜੇ ਇਕੱਠੇ ਰਹੋਗੇ ਤਾਂ ਜਿਹੜੀਆਂ ਤੁਹਾਨੂੰ ਮਾਨਸਿਕ ਪ੍ਰੋਬਲਮ ਆਉਣਗੀਆਂ ਨਾ, ਉਹ ਆਉਣਗੀਆਂ ਹੀ ਨਹੀਂ ਕਦੇ। ਮੈਂਟਲੀ ਤੁਸੀਂ ਬਹੁਤ ਸਟਰੋਂਗ ਰਹੋਗੇ। ਕੋਈ ਪਰਿਵਾਰ ਦਾ ਮੈਂਬਰ ਕਿਤੇ ਬਾਹਰ ਅੰਦਰ ਵੀ ਜਾਵੇ, ਤੁਹਾਨੂੰ ਚਿੰਤਾ ਨਹੀਂ ਹੈਗੀ। ਫਲੈਟ ਸਿਸਟਮ ਕਿਉਂ, ਫਲੈਟ ਜਿਹੜਾ ਸਿਸਟਮ ਵੱਧ ਰਿਹਾ, ਉਹ ਕਿਉਂ ਵਧਿਆ? ਕਿ ਇਕੱਠੇ ਨਹੀਂ ਰਹਿਣਾ ਚਾਹੁੰਦੇ।
ਹਾਂ, ਆਈਸੋਲੇਟ ਰਹਿਣਾ ਚਾਹੁੰਦਾ।
ਹਾਂ, ਉਹ ਵੀ ਮੇਰੀ ਪਰਸਨਲ ਜ਼ਿੰਦਗੀ, ਉਹ ਉਹਦੇ ਵਿੱਚ ਵੀ ਪਰਸਨਲ ਜ਼ਿੰਦਗੀ ਹੁੰਦੀ ਹੈ ਤੁਹਾਡੀ। ਤੁਸੀਂ ਰੂਮ ਚਲੇ ਗਏ, ਪਰਸਨਲ ਹੀ ਹੋ ਗਏ। ਤੇ ਮੇਰੇ ਹਿਸਾਬ ਨਾਲ ਤਾਂ ਇਹੀ ਆ ਵੀ ਜੇ ਤੁਸੀਂ ਪੈਸੇ ਨਾਲੋਂ ਔਰ ਦੂਸਰੀਆਂ ਚੀਜ਼ਾਂ ਨਾਲੋਂ ਪਹਿਲ ਦਿਓ ਕਿ ਅਸੀਂ ਫੈਮਿਲੀ 'ਚ ਇਕੱਠੇ ਰਹੀਏ, ਤਾਂ ਤੁਹਾਡੀ ਜ਼ਿੰਦਗੀ ਜ਼ਿਆਦਾ ਵਧੀਆ ਲੰਘੂਗੀ ਮੇਰੇ।
ਔਰ ਜਦੋਂ ਇਕੱਲੇ ਰਹਿਣ ਦਾ ਇੱਕ ਇਹ ਵੀ ਨੁਕਸਾਨ, ਚਲੋ ਨਹੀਂ ਕਹੂੰਗੀ, ਬਟ ਇਹ ਹੈ ਕਿ ਰਿਸਪੌਂਸਿਬਿਲਟੀ ਜ਼ਿਆਦਾ ਵੱਧ ਜਾਂਦੀ ਹੈ, ਹੈ ਨਾ? ਜਦੋਂ ਜੁਆਇੰਟ ਫੈਮਿਲੀਜ਼ ਹੁੰਦੀਆਂ, ਤੁਹਾਨੂੰ ਇੰਨੀ ਟੈਨਸ਼ਨ ਨਹੀਂ ਹੁੰਦੀ, ਹੈ ਨਾ? ਕੰਮ ਵੰਡੇ ਜਾਂਦੇ ਆ।
ਮੈਂ ਤੁਹਾਨੂੰ ਹੋਰ ਚੀਜ਼ਾਂ ਦੱਸਦਾ, ਹਰ ਇੱਕ ਬੰਦੇ ਦੀ ਜ਼ਿੰਦਗੀ 'ਤੇ ਉਤਰਾਅ ਚੜ੍ਹਾਅ ਆਊਗਾ, ਉਹ ਚਾਹੇ ਫੀਮੇਲ ਆ, ਮੇਲ ਆ, ਬੱਚੇ ਆ ਜੀ, ਉਹ ਜਿੰਨੀ ਵੀ ਆ। ਹੁਣ ਫੈਮਿਲੀ ਹੁੰਦੀ ਹੈ ਚਾਰ, ਤਿੰਨ, ਚਾਰ ਜਾਂ ਪੰਜ ਮੈਂਬਰਾਂ ਦੀ ਫੈਮਿਲੀ ਹੋ ਜਾਂਦੀ। ਜਦੋਂ ਜੁਆਇੰਟ ਹੁੰਦੀ ਆ ਨਾ, ਤਾਂ ਉਹ ਤੁਹਾਡੇ ਤੇ ਆਉਂਦੀ ਹੀ ਨਹੀਂ ਗੀ, ਕਿਉਂਕਿ ਤੁਹਾਡਾ ਮਾਹੌਲ ਜਦੀ ਬਦਲ ਜਾਣਾ। ਕੋਈ ਬਹੁਤ ਛੋਟਾ ਬੱਚਾ ਹੋਊਗਾ, ਉਹਦੇ ਵੱਲ ਦੇਖ ਲਿਆ ਤੁਸੀਂ, ਉਹ ਨਾਲ ਖੇਡਣ ਲੱਗ ਗਏ। ਕੋਈ ਤੁਹਾਨੂੰ ਸਲਾਹ ਦੀ ਲੋੜ ਵੀ ਤੁਹਾਡੇ ਘਰ 'ਚ ਬਜ਼ੁਰਗ ਹੈਗਾ ਹੈ, ਹਨਾ, ਤਾਂ ਵੈਸੇ ਹੀ ਬਜ਼ੁਰਗ ਵੈਸੇ ਵੀ ਬੈਠਾ ਹੋਵੇ ਨਾ, ਤਾਂ ਮੇਰੇ ਹਿਸਾਬ ਨਾਲ ਕਿ 10-15% ਹੀ ਤੁਹਾਡੀ ਰਿਸਪੌਂਸਿਬਿਲਟੀ ਹੁੰਦੀ ਆ, ਬਾਕੀ ਉਹ ਆਪੇ ਹੀ ਸੰਭਾਲੀ ਜਾਂਦੇ ਆ। ਤੇ ਇਸ ਲਈ ਮੈਂ ਤਾਂ ਇਹੀ ਚਾਹੁੰਦਾ ਕਿ ਹਰ ਇੱਕ ਜੋ ਪਰਿਵਾਰ ਆ ਪੰਜਾਬ 'ਚ, ਜਿੱਥੇ ਵੀ ਉਹ ਇਕੱਠੇ ਰਹਿਣ ਤੇ ਜ਼ਿਆਦਾ ਵਧੀਆ। ਉਹ ਵੱਡਾ ਘਰ ਬਣਾ ਕੇ ਰੱਖੋ, ਮਹਿਲ ਨਾ ਬਣਾਓ।
ਬਿਲਕੁਲ। ਤੁਸੀਂ ਕਿਹਾ ਅਸੀਂ ਚਾਰ ਬ੍ਰਦਰ ਆ, ਹੈ ਨਾ? ਹੁਣ ਕਿਉਂਕਿ ਹਰ ਕੋਈ ਆਪਣੇ ਕੰਮ ਦੇ ਵਿੱਚ ਇੰਨਾ ਮਸ਼ਰੂਫ ਹੁੰਦਾ ਹੈ ਕਿ, ਹੈ ਨਾ, ਰੈਗੂਲਰ ਮਿਲ ਨਹੀਂ ਸਕਦੇ, ਬਟ ਰੈਗੂਲਰ ਗੱਲ ਹੁੰਦੀ ਹੈ?
ਹਾਂ, ਰੈਗੂਲਰ ਗੱਲ ਹੋ ਜਾਂਦੀ ਹੈ। ਮਤਲਬ ਵੀ ਇਦਾਂ ਹੁੰਦਾ ਵੀ ਜਿਹੜਾ ਤਾਂ ਛੋਟਾ ਹੁੰਦਾ, ਉਹਨੂੰ ਆਪ ਫੋਨ ਕਰ ਲਈਦਾ, ਵੱਡੇ ਆਪਾਂ ਨੂੰ ਫੋਨ ਕਰ ਲੈਂਦੇ ਆ ਨਾ, ਕੀ ਚੱਲਦਾ, ਮਤਲਬ ਗੱਲ ਹੁੰਦੀ ਰਹਿੰਦੀ ਆ ਮੋਸਟਲੀ। ਫਿਰ ਮਹੀਨੇ 'ਚ ਇੱਕ ਦੋ ਗੇੜੇ ਲੁਧਿਆਣੇ ਦੇ ਹੁੰਦੇ ਆ, ਫਿਰ ਮਿਲ ਹੀ ਜਾਈਦਾ।
ਪਰ ਦੇਖੋ, ਇੱਕ ਟਾਈਮ ਤੇ ਆ ਕੇ ਹਰ ਰਿਸ਼ਤੇ ਦੇ ਵਿੱਚ ਇਹ ਹੋ ਜਾਂਦਾ ਕਿ ਯਾਰ ਮੇਲ ਜੋਲ ਜਿਹੜੀ ਹੈ, ਥੋੜੀ ਜਿਹੀ ਜਿਹੜਾ ਨੇੜਤਾ ਹੋਰ ਵਧਾ ਕੇ ਰੱਖਦੀ ਹੁੰਦੀ ਹੈ, ਹੈ ਨਾ? ਹਰ ਕਿਸੇ ਦੇ ਕੋਈ ਅੱਜ ਕੱਲ੍ਹ ਬਾਹਰ ਸੈਟਲ ਹੈ ਪਰਿਵਾਰ ਦੇ ਵਿੱਚ, ਤਾਂ ਇਹ ਵੀ ਚੀਜ਼ਾਂ ਕਿਉਂਕਿ
ਇਹ ਬਹੁਤ, ਹਾਂਜੀ,
ਸੋ ਇੱਕ ਹਰ ਕਿਸੇ ਨੂੰ ਉਡੀਕ ਹੁੰਦੀ ਹੈ ਕਿ ਯਾਰ ਜਦੋਂ ਮੇਰਾ ਭੈਣ ਜਾਂ ਭਰਾ ਬਾਹਰੋਂ ਆਏਗਾ, ਅਸੀਂ ਉਹਦੇ ਨਾਲ ਵੱਧ ਸਮਾਂ ਜਿਹੜਾ ਉਹ ਬਿਤਾ ਸਕੀਏ, ਹੈ ਨਾ? ਔਰ ਮੈਨੂੰ ਲੱਗਦਾ ਕਿ ਇਸ ਤੋਂ ਬੈਟਰ ਕਿ ਕੋਈ ਇਦਾਂ ਦਾ ਕੰਮ ਅਸੀਂ ਲੱਭ ਲਈਏ ਕਿ ਜਿਹੜੇ ਇਕੱਠੇ ਵੀ ਕਰ ਸਕੀਏ ਤੇ ਇਕੱਠੇ ਵੀ ਰਹਿ ਸਕੀਏ। ਪਰ ਹਰ ਕੋਈ ਆਪਣੀ ਬਿਹਤਰੀ ਚਾਹੁੰਦਾ, ਉਹਦੇ ਕਰਕੇ ਤਾਂ ਹੈ। ਅੱਛਾ, ਤੁਸੀਂ ਆਪ ਰਾਈਟਰ ਹੋ, ਹੈ ਨਾ? ਜਸਬੀਰ ਗੁਨਾਚੋਰੀਆ ਨੇ ਇਸ ਫਿਲਮ ਨੂੰ ਲਿਖਿਆ ਤੇ ਡਿਸਕਸ਼ਨਸ ਹੋਈ ਸੀ ਕਿ ਇਹ ਕਹਾਣੀ ਦੇ ਵਿੱਚ ਥੋੜੇ ਜਿਹੇ ਇਸ ਤਰ੍ਹਾਂ ਦੀ ਵੀ ਚੀਜ਼ਾਂ ਹੋਣੀ?
ਫਿਰ ਉਹ ਬੰਦਾ ਆਊਟਪੁੱਟ ਪਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਥੋੜਾ ਜਿਹਾ ਭਾਜੀ ਇਦਾਂ ਕਰ ਲੈਂਦੇ ਆ, ਜਾਂ ਇਹ ਡਾਇਲੋਗ ਨੂੰ ਇਦਾਂ ਕਰ ਲੈਂਦੇ ਆ, ਆਹ ਸੀਨ ਜ਼ਿਆਦਾ ਬੱਚਿਆਂ ਵਾਲੇ ਸੀਨ ਜ਼ਿਆਦਾ ਵੱਧ ਰਹੇ ਆ, ਤੇ ਉਹ ਮੰਨ ਜਾਂਦੇ ਸੀਗੇ। ਉਹਨਾਂ ਨੂੰ ਲੱਗਦਾ ਸੀ ਯਾਰ ਹਾਂ ਵੀ ਸਹੀ ਆ, ਤੇ ਉਹ ਜੋ ਉਹਨਾਂ ਨੂੰ ਚੰਗਾ ਲੱਗਦਾ ਸੀ ਉਹ ਅਸੀਂ ਰੱਖ ਲੈਂਦੇ ਸੀ।
ਐਜ਼ ਐਨ Director ਹੁਣ ਤੱਕ ਦਾ ਤੁਹਾਡਾ ਕਿਵੇਂ ਦਾ ਸਫ਼ਰ ਚੱਲ ਰਿਹਾ ਪੰਜਾਬੀ ਇੰਡਸਟਰੀ ਦੇ ਵਿੱਚ?
ਬਹੁਤ ਵਧੀਆ ਸਫ਼ਰ ਰਿਹਾ ਜੀ। ਪਹਿਲਾਂ ਅਸੀਂ ਕਵੀ ਭਾਜੀ, ਜੋ ਸਾਡੇ ਮਤਲਬ ਬਹੁਤ ਹੀ ਰਿਸਪੈਕਟ ਹੈ ਮੇਰੇ ਦਿਲ 'ਚ, ਉਹਨਾਂ ਨਾਲ ਮੈਂ ਚਾਰ ਪੰਜ ਫਿਲਮਾਂ ਕੀਤੀਆਂ, ਬਲੈਕ ਪ੍ਰਿੰਸ, ਵੇਅਰਫੁੱਟ ਵੈਰੀਅਰਸ ਹਾਲੀਵੁੱਡ ਦੀ, ਕੰਡੇ, ਤੇ ਉਸ ਤੋਂ ਬਾਅਦ ਦੰਗਲ ਕੀਤੀ ਅਸੀਂ। ਦੰਗਲ ਦਾ ਚਲੋ ਅਲੱਗ ਕੀਤੀ ਅਸੀਂ, ਮੈਂ ਜੋਬਨ ਉਹ 'ਚ ਇਕੱਠੇ ਹੀ ਸੀਗੇ। ਉਦੋਂ ਫਿਰ ਸਾਕ ਮੇਰੀ ਐਜ਼ ਏ Director ਪਹਿਲੀ ਫਿਲਮ ਸੀਗੀ, ਤੇ ਉਦੋਂ ਬਾਅਦ ਇੱਕ ਵੈਬ ਸੀਰੀਜ਼ ਆਈ ਸੀ ਆਈਲੈਟਸ ਵਾਲੇ ਯਾਰ, ਸਿੱਧੂ ਬ੍ਰਦਰਸ ਐਂਟਰਟੇਨਮੈਂਟ ਵੱਲੋਂ, ਉਹ ਚੱਲ ਰਹੀ ਆ, ਨਾਲ ਹੀ ਚੱਲ ਰਹੀ ਉਹ ਵੀ, ਤੇ ਇਹ Vadda Ghar ਆ। ਇਸ ਤੋਂ ਇਲਾਵਾ ਐਜ਼ ਏ ਰਾਈਟਰ ਦੋ ਤਿੰਨ ਫਿਲਮਾਂ ਹੋਰ ਆ ਰਹੀਆਂ ਨੇ।
ਤੇ ਇੰਡਸਟਰੀ ਕਿੰਨੀ ਕੁ ਵੈਲਕਮਿੰਗ ਰਹੀ ਹੈ ਤੁਹਾਡੇ ਲਈ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਦੇਖੋ, ਤੁਸੀਂ ਟਾਈਮ ਦਓਗੇ, ਉਹ ਤੁਹਾਨੂੰ ਟਾਈਮ ਦੇਣਗੇ। ਤੁਹਾਡੇ 'ਚ ਕੁਛ ਹੋਊਗਾ ਤਾਂ ਉਨੇ ਕੁ ਆਊਟਪੁੱਟ ਦੇਣੀ ਆ ਉਹਨੇ। ਮਤਲਬ ਜਿੰਨਾ ਜਿੰਨਾ ਸਾਡੇ ਅੰਦਰ ਕੋਈ ਨਵੀਂ ਚੀਜ਼ ਆ ਜਾਂ ਚੰਗੀ ਲੱਗ ਰਹੀ ਆ, ਤਾਂ ਉਹ ਆਊਟਪੁੱਟ ਹੈਗੀ ਆ, ਉਹ ਕੋਈ ਇੱਦਾਂ ਦਾ ਨਹੀਂ ਹੈਗਾ। ਹੁਣ ਇਹ ਆ ਵੀ ਜੇ ਅਸੀਂ ਮਿਲਦੇ ਹੀ ਨਹੀਂ ਕਿਸੇ ਨੂੰ ਤਾਂ ਉਹ ਥੋੜ੍ਹੀ ਦਿੱਕਤ ਹੋ ਜਾਂਦੀ ਆ। ਹੁਣ ਮੇਰੇ ਕੋਲ ਪੈਸੇ ਹੈਗੇ ਆ ਤਾਂ ਮੈਂ ਫੋਨ ਨਹੀਂ ਕਰਦਾ। ਮੈਂ ਹੁਣ ਲਗਭਗ ਇੰਡਸਟਰੀ 'ਚ ਇੱਕ ਬੰਦੇ ਨੂੰ ਫੋਨ ਕੀਤਾ, ਜਨਜੋਤ ਭਾਈ ਨੂੰ, ਜਿਹੜੇ ਚੱਲ ਮੇਰਾ ਪੁੱਤ। ਮੈਂ ਉਹਨਾਂ ਨੂੰ, ਮੈਨੂੰ ਲੱਗਿਆ ਯਾਰ ਜੋ ਮੇਰਾ ਸਬਜੈਕਟ ਆ ਨਾ, ਉਦੋਂ ਵਧੀਆ ਬੰਦਾ ਡਾਇਰੈਕਟ ਨਹੀਂ ਕੋਈ ਕਰ ਸਕਦਾ ਪੰਜਾਬ 'ਚ, ਜਿੱਦਾਂ ਦਾ ਉਹ ਸੀਗਾ। ਤੇ ਮੈਂ ਉਹਨਾਂ ਨੂੰ ਖੁਦ ਹੀ ਫੋਨ ਕੀਤਾ ਵੀ ਭਾਜੀ ਇੱਦਾਂ ਮੇਰੇ ਕੋਲ ਸਟੋਰੀ ਆ ਤੇ ਤੁਸੀਂ ਦੱਸੋ। ਉਹ ਕਹਿੰਦੇ ਆਓ। ਉਹਨਾਂ ਨੂੰ ਸੁਣਾਈ, ਉਹ ਅਸੀਂ ਹੁਣ ਇਕੱਠੇ ਕਰ ਰਹੇ ਹਾਂ।
ਉਹ ਅਗਲੇ ਸਾਲ ਆਊਗੀ?
ਉਹ ਅਗਲੇ ਸਾਲ ਆਊਗੀ, ਹਾਂ।
ਐਜ਼ ਅ ਰਾਈਟਰ ਤੁਹਾਡੀ?
ਐਜ਼ ਏ ਰਾਈਟਰ ਆਊਗੀ, ਹਾਂਜੀ।
ਤੁਸੀਂ ਕਿਕਲੀ ਵੀ ਸ਼ੂਟ ਡਾਇਰੈਕਟ ਕੀਤੀ ਤੁਸੀਂ?
ਨਹੀਂ, ਕਿੱਕਲੀ ਕਵੀ ਭਾਈ ਨੇ ਕੀਤੀ ਹੈ, ਉਹ ਮੇਰਾ ਕਨਸੈਪਟ ਤੇ ਆ।
ਕਨਸੈਪਟ ਤੁਹਾਡਾ ਹੈ?
ਹਾਂ, ਕਨਸੈਪਟ ਮੇਰਾ ਆ।
ਤੇ 2025 ਬਿਜ਼ੀ ਹੋਣ ਵਾਲਾ ਤੁਹਾਡੇ ਲਈ, ਹੈ ਨਾ? ਜਿਸ ਤਰ੍ਹਾਂ 2024 ਚ ਸ਼ੁਰੂਆਤ ਹੋ ਚੁੱਕੀ ਹੈ ਐਂਡਿੰਗ ਦੇ ਵਿੱਚ।
ਹਾਂਜੀ, ਕਾਫੀ ਪ੍ਰੋਜੈਕਟ ਹੈਗੇ, ਮਤਲਬ ਐਜ਼ ਏ ਰਾਈਟਰ ਕਾਫੀ ਨੇ, ਤੇ ਕਿਉਂਕਿ Director ਤੁਸੀਂ ਇੱਕ ਹੀ ਫਿਲਮ ਕਰਨਾ ਸਾਲ 'ਚ, ਤੇ ਜਿੰਨੇ ਫਿਰ ਪ੍ਰੋਜੈਕਟ ਹੁੰਦੇ ਉਹ ਮੈਂ ਫਿਰ ਜਿਹੜੇ ਦੂਸਰੇ Director ਜਾਂ ਪ੍ਰੋਡਿਊਸਰ ਆ ਉਹਨਾਂ ਨੂੰ ਦੇ ਦਿੰਦਾ।
ਮਲਟੀ ਟਾਸਕਰ ਹੋਣਾ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਹੈ ਨਾ? ਐਜ਼ ਅ Director ਖੁਦ ਨੂੰ ਐਸਟੈਬਲਿਸ਼ ਕਰਨਾ ਔਰ ਲੋਕਾਂ ਨੂੰ, ਕਿਉਂਕਿ ਪ੍ਰੋਡਿਊਸਰਸ ਨੂੰ ਤਾਂ ਭਰੋਸਾ ਹੋਣਾ ਚਾਹੀਦਾ ਕਿ ਇਹ ਉਹ ਫਿਲਮ Director ਬਣਾਏ ਜਿਹਦੇ ਨਾਲ ਸਾਨੂੰ ਫਾਇਦਾ ਹੋਵੇ, ਹੈ ਨਾ? ਕਿਉਂਕਿ ਪ੍ਰੋਡਿਊਸਰ ਬਹੁਤ ਘੱਟ ਹੋਣਗੇ ਜਿਹੜੇ ਸੋਚਣਗੇ ਕਿ ਚਲੋ ਸੇਵਾ ਦੇ ਵਿੱਚ ਆ, ਕਿਉਂਕਿ ਸਾਰਿਆਂ ਨੂੰ ਇਹ ਹੁੰਦਾ ਕਿ ਯਾਰ ਅਗਲੀ ਇਹਦੇ ਵਿੱਚ ਆਊਟਪੁੱਟ ਆਏਗੀ, ਫਿਰ ਅਗਲੀ ਫਿਲਮ ਬਣਾਵਾਂਗੇ। ਸੋ ਇਹ ਖੁਦ ਨੂੰ ਐਸਟੈਬਲਿਸ਼ ਕਰਨ ਦੇ ਵਿੱਚ ਕਿੰਨਾ ਸਮਾਂ ਲੱਗਿਆ ਤੁਹਾਨੂੰ?
ਲੱਗਦਾ ਹੀ ਹੈ, ਕਿਉਂਕਿ ਪਹਿਲਾਂ ਤੁਹਾਨੂੰ ਸਿੱਖਣਾ ਵੀ ਪੈਂਦਾ ਹੈ। ਹੁਣ ਸਾਡੇ ਆਪਣੇ ਇੰਸਟੀਟਿਊਟ ਤਾਂ ਹੁੰਦੇ ਨਹੀਂਗੇ ਕਿ ਅਸੀਂ ਸਿੱਖੀਏ ਜਾ ਕੇ ਫਿਰ ਉਹ ਮਿਲੇ। ਫਿਰ ਦੂਸਰੀ ਗੱਲ ਇਹ ਕ੍ਰੀਏਟਿਵ ਜੌਬ ਆ ਤਾਂ ਤੁਹਾਨੂੰ ਮਿਲਣਾ ਵੀ ਪੈਂਦਾ ਆ। ਫਿਰ ਉਹਦੇ ਵਿੱਚ ਇਹੀ ਆ ਵੀ ਪਹਿਲਾਂ ਤੁਸੀਂ ਜਿੱਥੋਂ ਸ਼ੁਰੂਆਤ ਕਰ ਸਕਦੇ ਹੋ ਨਾ, ਤੇ ਉੱਥੋਂ ਸ਼ੁਰੂਆਤ ਕਰ ਲਓ। ਮੈਂ ਮੇਰੇ ਹਿਸਾਬ ਨਾਲ 2013 ਚ ਪਹਿਲੀ ਫਿਲਮ ਸੀ ਜਾਨ ਤੋਂ ਪਿਆਰਾ, ਉਹ ਮੇਰੀ ਸਾਕ 19 ਚ ਆਈ ਆ ਤੇ ਉਹ ਫਿਲਮ 7 ਸਾਲ ਬਾਅਦ ਆਈ ਸੀ 20 ਚ। ਤੇ ਮੈਂ ਉਹ ਮੇਰੇ ਦੋਸਤ ਹੀ ਸੀ ਹਰਪ੍ਰੀਤ, ਮਠਾੜੂ ਲੁਧਿਆਣੇ ਤੋਂ, ਅਸੀਂ ਇਕੱਠੇ ਹੀ ਰਹਿੰਦੇ ਸੀਗੇ ਤੇ ਉਹਨਾਂ ਨੇ ਪਹਿਲਾਂ ਹੀ ਆਫਰ ਦਿੱਤਾ ਸੀ ਮੈਨੂੰ। ਉਹਨਾਂ ਨੂੰ ਪਤਾ ਸੀ ਵੀ ਯਾਰ ਮੈਂ ਲਿਖਦਾ ਵੀ, ਤਾਂ ਉਹਨਾਂ ਨੂੰ ਥੋੜ੍ਹਾ ਪਸੰਦ ਸੀ। ਉਹ ਕਹਿੰਦੇ ਚੱਲ ਆਪਾਂ ਫਿਲਮ ਕਰਦੇ ਹਾਂ, ਤੂੰ ਏਡੀ ਆ ਜਾ ਮੇਰੇ ਨਾਲ, ਤੇ ਅਸੀਂ ਉਹ ਕੀਤੀ, ਪਰ ਉਹ ਕਿਸੇ ਕਾਰਨਾਂ ਕਰਕੇ ਕਾਫੀ ਲੇਟ ਮਤਲਬ ਆਈ ਮਾਰ।
ਬਟ 7 ਸਾਲ ਦਾ ਵਕਫਾ ਹੋਣਾ ਬਹੁਤ ਵੱਡੀ ਚੀਜ਼।
ਹਾਂ, ਉਹ ਫਿਲਮ ਲਈ। ਪਰ ਮੈਂ ਜਦੋਂ ਸ਼ੁਰੂ ਕੀਤਾ ਤਾਂ ਫਿਰ ਅਸੀਂ ਗਾਣੇ ਕਰਨੇ ਸ਼ੁਰੂ ਕਰਤੇ ਸੀ।
ਤੁਸੀਂ ਮਿਊਜ਼ਿਕ ਵੀਡੀਓ Director ਵੀ ਹੋ।
ਹਾਂ, ਉਹ ਕਾਫੀ ਫਿਰ ਵੀਡੀਓ ਕੀਤੇ। ਫਿਰ ਫਿਲਮ ਬਲੈਕ ਪ੍ਰਿੰਸ ਪਹਿਲੀ ਫਿਲਮ ਸੀਗੀ ਜਦੋਂ ਏਡੀ ਮੈਂ ਕੰਮ ਕੀਤਾ ਕਵੀ ਭਾਈ ਨਾਲ।
ਔਰ ਹਰ ਇੱਕ ਪ੍ਰੋਜੈਕਟ ਦੇ ਵਿੱਚ ਕੰਮ ਕਰਨਾ ਇੱਕ ਐਕਸਪੀਰੀਅੰਸ ਤੁਹਾਡੇ ਨਾਲ ਜੋੜਦਾ ਹੁੰਦਾ ਹੈ। ਜੇ ਮੈਂ ਬਲੈਕ ਪ੍ਰਿੰਸ ਦੀ ਹੀ ਗੱਲ ਕਰਾਂ, ਹੈ ਨਾ, ਕਿਉਂਕਿ ਉਹ ਹਾਲੀਵੁੱਡ ਤੱਕ ਦਾ ਕਨਸੈਪਟ ਸੀ, ਉਹ ਉੱਥੇ ਇੰਗਲਿਸ਼ ਦੇ ਵਿੱਚ ਜਿਹੜੀ ਸੀ, ਹੈ ਨਾ। ਸੋ ਉਹ ਉੱਥੋਂ ਕੀ ਸਿੱਖਿਆ ਜੋ ਤੁਹਾਨੂੰ ਅਗਲੀਆਂ ਫਿਲਮਾਂ ਦੇ ਵਿੱਚ ਜੋ ਤੁਸੀਂ ਡਾਇਰੈਕਟ ਕੀਤੀਆਂ, ਜਾਂ ਤੁਹਾਡੀ ਐਜ਼ ਅ Director ਜਿਹੜੀ ਡੈਬਿਊ ਫਿਲਮ ਸੀ ਤੁਹਾਡੀ ਸਾਕ, ਉਹਦੇ ਵਿੱਚ ਕਿੱਥੇ ਕਿੱਥੇ ਉਹ ਚੀਜ਼ਾਂ ਕੰਮ ਆਈਆਂ ਉੱਥੇ ਸੇ?
ਬਹੁਤ ਕੰਮ ਆਉਂਦੀ, ਬਹੁਤ ਜ਼ਿਆਦਾ। ਪਹਿਲੀ ਗੱਲ ਤਾਂ ਕਵੀ ਭਾਜੀ ਔਰ ਜਿਹੜਾ ਉਹ ਕਰਿਊ ਸੀ ਨਾ, ਸਤਿੰਦਰ ਸਰਤਾਜ ਜੀ, ਉਹ ਸਾਰਾ ਹਾਲੀਵੁੱਡ ਵਾਲਾ ਹੀ ਸੀਗਾ ਔਰ ਮੇਰੀ ਪਹਿਲੀ ਫਿਲਮ ਸੀਗੀ ਉਹ। ਉਹ ਸਾਡੇ ਲਈ ਮਤਲਬ ਜਾਣਾ ਹੀ, ਬੀਕਾਨੇਰ ਸ਼ੂਟਿੰਗ ਹੋਈ ਸੀ ਉਹਦੀ, ਉਹ ਬਹੁਤ ਵੱਡੀ ਅਚੀਵਮੈਂਟ ਸੀ ਸਾਨੂੰ ਤਾਂ।
ਸ਼ਬਾਨਾ ਆਜ਼ਮੀ ਵਰਗੇ ਆਰਟਿਸਟ ਨੂੰ ਫਰੇਮ ਦੇ ਵਿੱਚ ਲੈਣਾ।
ਉਹ ਉਹਨਾਂ ਨੇ ਮੇਰਾ ਨਹੀਂ ਸੀਗਾ।
ਅੱਛਾ, ਉੱਥੇ ਨਹੀਂ
ਹਾਂ, ਉੱਥੇ ਨਹੀਂ ਸੀਗਾ, ਉਹ ਸ਼ਡਿਊਲ 'ਚ ਨਹੀਂ ਸੀ।
ਜੀ।
ਉਹ ਇੰਗਲੈਂਡ ਸ਼ੂਟ ਹੋਇਆ ਸੀ, ਉਹਦੇ ਵਿੱਚ ਸੀਗੇ ਉਹ। ਤੇ ਜਿਹੜਾ ਮੈਂ ਸ਼ਡਿਊਲ ਕੀਤਾ ਸੀ ਉਹ 'ਚ ਸਤਿੰਦਰ ਸਰਤਾਜ ਜੀ ਸੀਗੇ, ਕਵੀ ਭਾਈ ਸੀ, ਹੋਰ ਵਧੀਆ ਐਕਟਰ ਸੀਗੇ ਬੰਬੇ ਤੋਂ, ਕਾਫੀ ਵਧੀਆ ਐਕਟਰ ਸੀਗੇ ਤੇ ਉਹ ਬਹੁਤ ਸਿੱਖਣ ਨੂੰ ਮਿਲਿਆ ਔਰ ਉਹ ਫਿਲਮ ਤੋਂ ਬਹੁਤ ਵਧੀਆ ਸਿੱਖਿਆ। ਔਰ ਉਸ ਤੋਂ ਬਾਅਦ ਦੰਗਲ ਤੋਂ, ਉਹ ਚਲੋ ਦੰਗਲ ਵਰਗਾ ਜਿਹੜਾ ਕੰਮ ਆ ਨਾ ਅਸੀਂ ਨਹੀਂ ਕਰ ਪਾਉਂਦੇ ਕਿਉਂਕਿ ਬਜਟ ਥੋੜ੍ਹਾ ਚਾਹੀਦਾ ਹੁੰਦਾ ਜਾਂ ਪਹਿਲਾਂ ਵੀ ਤਿਆਰੀ ਲਈ ਵੀ ਉਹ ਕਾਫੀ ਪੈਸੇ ਕੱਢਦੇ ਨੇ, ਤੇ ਫਿਲਹਾਲ ਮਤਲਬ ਵੀ ਉਹ ਚਲੋ ਕੰਮ ਜ਼ਰੂਰ ਆਉਂਦਾ ਆਪਣੇ।
ਤੇ ਆਮਿਰ ਹੋਣਾ ਨਾਲ ਕੰਮ ਕਰਨ ਦਾ ਕਿੱਦਾਂ ਦਾ ਐਕਸਪੀਰੀਅੰਸ ਸੀ?
ਉਹ ਸਾਡੇ ਘਰੇ ਹੀ ਸ਼ੂਟਿੰਗ ਹੋਈ ਸੀਗੀ ਉਹਦਾ, ਇੱਕ ਵਾਰ ਇੱਕ ਕੈਮਰਾ ਤਾਂ ਸਾਡੇ ਉੱਪਰ ਹੀ ਲੱਗਿਆ, ਸ਼ਾਟ ਕਈ ਸਾਡੇ ਸੀਗੇ। ਪਹਿਲੇ ਦਿਨ ਤਾਂ ਹੁਣ Aamir Khan ਜੀ ਆਏ ਆ ਤਾਂ ਉਹ ਇੱਦਾਂ ਹੀ ਬੈਠੇ ਆ ਸੀ, ਉਹ ਕਿਸੇ ਨੇ ਨਹੀਂ ਬੁਲਾਇਆ ਉਹਨਾਂ ਨੂੰ।
ਅੱਛਾ।
ਉਹ ਆਏ ਹੋਏ ਨਾ ਬੰਦਾ ਵੀ ਯਾਰ Aamir Khan ਬੈਠਾ ਹੋਇਆ ਤਾਂ ਉਹ ਬੋਲਣ 'ਚ ਹੀ ਥੋੜ੍ਹਾ ਜਿਹਾ ਹੋ ਜਾਂਦਾ ਹਨਾ।
ਜੀ।
ਤੇ ਹਾਂ, ਤੇ ਬਾਕੀ ਉਹ ਬਹੁਤ ਪ੍ਰੋਫੈਸ਼ਨਲ ਸੀਗੇ ਤੇ ਮਤਲਬ ਨੇਚਰ ਵਾਈਜ਼ ਵੀ ਬੜਾ ਚੰਗਾ ਸੀ ਉਹਨਾਂ ਦਾ, ਤੇ ਉਹਨਾਂ ਨੂੰ ਕੋਈ ਵੀ ਬੁਲਾ ਲਿਓ, ਮਤਲਬ ਪਹਿਲੇ ਦਿਨ ਸੀ ਏਦਾਂ, ਬਾਅਦ ਚੋਂ ਤਾਂ ਚਲੋ ਆਮ ਨਾਰਮਲ ਹੋ ਜਾਂਦਾ ਸਾਰਾ ਕੁਛ ਕਰੂ ਨਾ।
ਪਰ ਪਹਿਲੇ ਦਿਨ ਸਾਰੇ ਦੇ ਹੈ ਨਾ ਝਿਜਕਦੇ ਪਏ ਸੀ ਸਾਰੇ।
ਕਿਸੇ ਨੇ ਨਹੀਂ ਬੁਲਾਇਆ ਉਹਨਾਂ ਨੂੰ। ਉਹ ਸ਼ੌਕ ਹੀ ਹੋ ਗਏ, Aamir Khan ਜੀ ਬੈਠੇ ਆ ਤਾਂ।
ਅੱਛਾ, ਤੁਸੀਂ ਕਿਹਾ ਬਜਟ ਚਾਹੀਦੇ ਹੁੰਦੇ ਆ ਵੱਡੇ, ਹੈ ਨਾ, ਔਰ Director ਜਦੋਂ ਫਿਲਮ ਬਣਾਉਂਦਾ ਹੁੰਦਾ ਹੈ ਉਹਨੂੰ ਇਹ ਬਜਟ ਵਾਲੀ ਟੈਨਸ਼ਨ ਨਹੀਂ ਹੋਣੀ ਚਾਹੀਦੀ ਨਾ ਕਿ ਇੰਨਾ ਕੁ ਖੁੱਲਾ ਕੰਮ ਹੋਵੇ ਕਿ ਜੋ ਉਹ ਚਾਹੁੰਦਾ ਉਹ ਉਸ ਹਿਸਾਬ ਦੀ ਬਣੇ। ਆਪਣੇ ਬਜਟ ਫਿਰ ਵੀ ਕਿਤੇ ਨਾ ਕਿਤੇ ਅਸੀਂ ਲਿਮਟਿਡ ਖੁੱਲ੍ਹ ਤਾਂ ਰਹੇ ਨੇ, ਬਟ ਫਿਰ ਵੀ ਇੱਕ ਹੁੰਦਾ ਹੈ ਕਿ ਇੱਕ ਲਿਮਿਟ ਹੁੰਦੀ ਹੈ, ਹੈ ਨਾ।
ਜਦੋਂ ਅਸੀਂ ਐਜ਼ ਏ ਰਾਈਟਰ ਲਿਖਦੇ ਹਾਂ ਨਾ, ਉਦੋਂ ਅਸੀਂ ਐਜ਼ ਏ Director ਨਹੀਂ ਮੈਂ ਸੋਚਦਾ, ਉਦੋਂ ਸੀਨ ਵੱਡੇ ਸਕੇਲ ਤੇ ਖੁੱਲ ਰਿਹਾ।
ਆਬਵੀਅਸਲੀ ਵੱਡੇ ਕੈਨਵਸ ਦੀ ਹੀ ਸੋਚੋਗੇ ਫਿਲਮ।
ਤੇ ਜਦੋਂ ਫਿਰ ਪ੍ਰੋਡਿਊਸਰ ਆ ਜਾਂਦਾ, ਫਿਰ ਉਹ ਥੋੜਾ ਜਿਹਾ ਵੀ ਆਹ
ਉਹ ਇਦਾਂ ਕਾ ਹਟਾ ਦਿੰਦਾ ਮਾੜਾ ਮਾੜਾ, ਇਹਨੂੰ ਕਰੋ ਇਕੱਠਾ।
ਹਟਾ ਦਿੰਦਾ, ਫਿਰ ਐਜ਼ ਅ Director ਉਹਦਾ ਵੀ ਨਹੀਂ ਯਾਰ, ਮੈਂ ਏਦਾਂ ਸ਼ੂਟ ਕਰ ਲੈਂਦਾ ਇਹਨੂੰ। ਪਰ ਜੇ ਮਿਲਣ ਤਾਂ ਬਹੁਤ ਵਧੀਆ, ਬਹੁਤ ਵਧੀਆ ਚੀਜ਼ਾਂ ਬਣ।
ਕਿੰਨਾ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਟਾਈਮ ਲੱਗੂਗਾ ਉਸ ਹਿਸਾਬ ਦੇ ਬਜਟ ਦੀਆਂ ਫਿਲਮਾਂ ਬਣਿਆ ਉਸੇ
ਫਿਲਮਾਂ ਪ੍ਰੋਫਿਟ 'ਚ ਜਾਣਗੀਆਂ, ਇਹ ਤਾਂ ਜਾ ਨਹੀਂ ਰਹੀਆਂ।
ਤੁਹਾਨੂੰ ਲੱਗਦਾ ਨਹੀਂ ਜਾ ਰਹੀਆਂ, ਹੈ ਨਾ? ਸਾਲ 'ਚ ਇੰਨੀਆਂ ਫਿਲਮਾਂ ਬਣ ਰਹੀਆਂ ਨੇ, ਬਟ ਪ੍ਰੋਫਿਟ ਦੇ ਵਿੱਚ ਮੈਨੂੰ ਲੱਗਦਾ 20% ਦੀ ਹੀ ਰੇਸ਼ੀਓ ਆਪਾਂ ਕੱਢ ਸਕਦੇ ਹਾਂ ਕਿ ਇੰਨੀ ਹੈ। ਫਿਰ ਇਹ ਕਿਉਂ ਕਮੀ ਕਿੱਥੇ ਲੱਗਦੀ ਹੈ? ਕਿਉਂਕਿ ਹਰ ਵੱਲੋਂ ਤਾਂ
ਕਿ ਸਭ ਤੋਂ ਪਹਿਲਾਂ ਕੀ ਚੂਜ਼ ਕਰ ਰਿਹਾ ਪ੍ਰੋਡਿਊਸਰ? ਉਹ ਚੂਜ਼ ਕਰ ਰਿਹਾ ਹੀਰੋ। ਹੀਰੋ ਨਹੀਂ ਕਰਨਾ ਚਾਹੀਦਾ, ਕੰਟੈਂਟ ਤੁਹਾਡਾ ਕਿਸ ਬੇਸ ਤੇ ਬਣਾ ਰਹੇ ਹੋ, ਨੀਂਹ ਕੀ ਆ ਤੁਹਾਡੀ, ਹਨਾ?
ਕੰਟੈਂਟ ਚੂਜ਼ ਕਰਨਾ ਚਾਹੀਦਾ।
ਜੇ ਨੀਂਹ ਮਜ਼ਬੂਤ ਆ, ਫਿਰ ਵਧੀਆ ਬਣ ਜੂ ਸਾਰੀ ਬਿਲਡਿੰਗ। ਤੇ ਉਹ ਇਸ ਲਈ ਨਾ ਮੇਰੇ ਹਿਸਾਬ ਨਾਲ ਰਾਈਟਰ ਬਹੁਤ ਘੱਟ ਆ। ਹਾਂ, ਮੈਟਰ ਕਰਦੇ ਉਹ ਘੱਟ ਵੀ ਨੇ, ਕੋਈ ਵੈਲਿਊ ਉਨੀ ਨਹੀਂ ਪੈ ਰਹੀ। ਤੇ ਇਸ ਲਈ ਸਭ ਤੋਂ ਜ਼ਿਆਦਾ ਰਾਈਟਰ ਪੰਜਾਬ 'ਚ ਅੱਗੇ ਆਉਣ, ਜਿਹੜੇ ਵਧੀਆ ਲਿਖਦੇ ਆ ਉਹ ਮੁੰਡੇ ਅੱਗੇ ਆਉਣ, ਨਵੀਂ ਜਨਰੇਸ਼ਨ ਅੱਗੇ ਆਵੇ, ਹਨਾ, ਉਹ ਕੈਰੀਅਰ ਲੱਭਣ ਇਹਦੇ ਵਿੱਚੋਂ ਵੀ ਯਾਰ ਬਹੁਤ ਸੋਹਣਾ ਕੈਰੀਅਰ ਆ, ਉਹਨਾਂ ਨੂੰ ਪੈਸੇ ਫੀਸ ਵਧੀਆ ਮਿਲੇ। ਉਸ ਤੋਂ ਇਲਾਵਾ ਸਾਰੀ ਚੀਜ਼ਾਂ ਤੁਸੀਂ ਡਿਸਾਈਡ ਕਰੋ। ਕਈ ਹੁਣ ਮਤਲਬ ਵੀ ਆਪਾਂ ਲਿਖਿਆ, ਉਹ ਕਰੈਕਟਰ ਹੋਰ ਚੀਜ਼ ਆ ਜਿਹੜੀ ਕਿਸੇ ਨੇ ਨਿਭਾਉਣਾ ਆ, ਜਿਹੜੇ ਬੰਦਾ ਉਹਨੂੰ ਨਿਭਾ ਰਿਹਾ ਉਹਦੀ ਪਰਸਨੈਲਿਟੀ ਅਲੱਗ ਆ, ਉਹ ਫਿਰ ਸੂਟ ਨਹੀਂ ਕਰਦੀ ਚੀਜ਼ਾਂ। ਤੁਸੀਂ ਉਹੀ ਚੀਜ਼ ਲਿਖੋ ਜਿਹੜਾ ਉਹ ਆਏ, ਮਤਲਬ ਜੋ ਘੱਟ ਵਧੀ ਵੀ ਐਕਟਰ ਆ ਤਾਂ ਆਏ ਲੱਗੇ ਯਾਰ ਉਹ ਨੇਚਰਲੀ ਕੁਛ ਤਾਂ ਬੰਦਾ ਮੂਵਮੈਂਟ ਹੁੰਦੀ ਆ ਨਾ ਉਹਦੀ ਬਾਡੀ ਦੀਆਂ, ਹਨਾ, ਉਹਨੂੰ ਤੁਸੀਂ ਕੈਪਚਰ ਕਿੱਦਾਂ ਕਰੋਗੇ? ਉਹਦੇ ਜੋ ਅੰਦਰ ਇੰਟੀਰੀਅਰ ਆ, ਮਤਲਬ ਵੀ ਮੇਰਾ ਇੰਟੀਰੀਅਰ ਅਲੱਗ ਆ, ਕਿਸੇ ਦੀ ਬੋਲ ਚਾਲ ਦਾ ਸਟਾਈਲ ਅਲੱਗ ਆ, ਫਿਰ ਤੁਸੀਂ ਕਰੈਕਟਰ ਉਦਾਂ ਹੀ ਕਰ ਦੋ ਕਿ ਉਹ ਇੰਨਾ ਰੀਅਲ ਲੱਗੇ ਵੀ ਐ ਲੱਗੇ ਨਾ ਬੰਦਾ ਐਕਟਿੰਗ ਕਰ ਰਿਹਾ ਔਰ ਨੇਚਰਲੀ ਬਹੁਤ ਸਭ ਕੁਝ ਵਧੀਆ ਹੋਵੇ।
ਤੁਸੀਂ ਜਿੱਦਾਂ ਕਿਹਾ ਕਿ ਹੈ ਨਾ ਕਿ ਸਭ ਤੋਂ ਜ਼ਰੂਰੀ ਹੈ ਕੰਟੈਂਟ, ਹੈ ਨਾ? ਇੱਕ ਸਮਾਂ ਹੁੰਦਾ ਸੀ ਸਾਡੇ ਸਿਨੇਮਾ ਦੇ ਵਿੱਚ, ਮੈਂ ਪੈਨ ਇੰਡੀਆ ਦੀ ਗੱਲ ਕਰ ਰਹੀ ਹਾਂ, ਕਿ ਜਦੋਂ ਅਸੀਂ ਹੀਰੋ ਨੂੰ ਵੇਖਣ ਨੂੰ ਜਾਂਦੇ ਸੀ ਜਾਂ ਹੀਰੋਇਨ ਵੇਖਣ ਜਾਂਦੇ ਸੀਗੇ। ਹੁਣ ਉਹ ਸਮਾਂ ਤੁਹਾਨੂੰ ਲੱਗਦਾ ਹੈ ਖਤਮ ਹੋ ਚੁੱਕਿਆ ਹੈ ਕਿ ਹੁਣ ਕੰਟੈਂਟ ਲੋਕੀ ਵੇਖਣ ਜਾਂਦੇ ਆ, ਹੁਣ ਉਹਨਾਂ ਨੂੰ ਮੈਟਰ ਨਹੀਂ ਹੈ ਕਿ ਫਲਾਨਾ ਬੰਦਾ ਫਿਲਮ ਦੇ ਵਿੱਚ ਹੈਗਾ?
ਦੇਖੋ, ਦੋਨੇ ਚੀਜ਼ਾਂ ਕੰਮ ਕਰਦੀਆਂ ਨੇ। ਹੁਣ ਮਤਲਬ ਬਹੁਤ ਸੁਪਰਸਟਾਰ ਬੰਦਾ ਆ, ਉਹਦੀ ਇੱਕ ਫਿਲਮ ਫਲਾਪ ਔਰ ਦੂਜੀ ਸੁਪਰ ਹਿੱਟ ਕਿਉਂ ਹੁੰਦੀ ਹੈ? ਕੰਟੈਂਟ ਕਰਕੇ। ਕੰਟੈਂਟ ਤਾਂ ਮਤਲਬ ਵੀ ਰੀੜ੍ਹ ਦੀ ਹੱਡੀ ਆ, ਉਹਨੂੰ ਤਾਂ ਤੁਸੀਂ ਮੰਨਣਾ ਹੀ ਪੈਣਾ ਤੁਹਾਨੂੰ। ਹੁਣ ਮਤਲਬ ਇਦਾਂ ਦੀ ਫਿਲਮਾਂ ਬਣਦੀਆਂ, ਸਾਊਥ ਦੀਆਂ ਫਿਲਮਾਂ ਨਹੀਂ, ਜਿਵੇਂ ਹੁਣ ਵੀ ਲੱਗੀ ਹੋਈ ਹੈ ਇੱਕ ਫਿਲਮ, ਹਨਾ, ਕਿੰਨੀ ਹਾਈਪ ਤੇ ਆ ਉਹ, ਉਹ ਕੰਟੈਂਟ ਕਰਕੇ ਆ। ਉਹ ਦੂਸਰੀ ਉਹ ਤੋਂ ਬਾਅਦ ਵਧੀਆ ਮੇਕਿੰਗ ਆ ਜਾਂਦੀ ਆ। ਥਰਡ, ਉਹ ਜਿਹੜਾ ਹੀਰੋ ਉਹ ਕਰੈਕਟਰ ਨੂੰ ਸੂਟ ਕਰ ਰਿਹਾ ਆ, ਉਹ ਚਾਹੇ ਨਾਮ ਨਹੀਂ ਜਾਣਦੇ ਹੁੰਦੇ ਕਈ ਵਾਰ ਬੰਦੇ, ਪਰ ਉਹ ਸੂਟ ਇੰਨਾ ਕਰ ਰਿਹਾ, ਚੰਗਾ ਲੱਗਦਾ ਆਪਾਂ ਨੂੰ। ਇਸ ਲਈ ਕੰਟੈਂਟ ਦੀ ਵੈਲਿਊ ਸਭ ਤੋਂ ਜ਼ਿਆਦਾ ਆ।
ਜਿਹੜਾ ਹੀਰੋ ਸਿਰਫ 1, 2, 3 ਦਿਨ ਲਿਆ ਸਕਦਾ, ਉਹ ਪਹਿਲੇ ਦਿਨ ਹੀ ਲਿਆਉਂਦਾ ਲਗਭਗ, ਦੂਸਰੇ ਦਿਨ ਅੱਧੇ ਕਿਲੋ ਦੱਸ ਦਿੰਦੇ ਆ ਫਿਲਮ ਠੀਕ ਠਾਕ ਆ, ਫਿਰ ਅੱਧੇ ਕੁ ਰਹਿ ਜਾਂਦੇ ਆ, ਹਨਾ। ਇਸ ਲਈ ਕੰਟੈਂਟ ਦੀ ਵੈਲਿਊ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ। ਹਾਂਜੀ।
ਸੋ ਵੱਡਾ ਘਰ ਦੀ ਜੇ ਗੱਲ ਕਰੀਏ ਤੇ ਮੈਨੂੰ ਲੱਗਦਾ ਕਿ ਉਹ ਇਹੋ ਜਿਹਾ ਕੰਟੈਂਟ ਹੈ ਜੋ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਦੇਖਣ ਦੀ ਬਹੁਤ ਲੋੜ ਹੈ, ਹੈ ਨਾ?
ਕਿਉਂਕਿ ਉਹ ਪਰਿਵਾਰ ਛੋਟੇ ਹੋ ਗਏ ਔਰ ਕਿਸੇ ਦੀ ਗੱਲ ਕੋਈ ਸਹਿੰਦਾ ਹੀ ਨਹੀਂ ਹੈਗਾ, ਹਨਾ। ਤੇ ਹਾਈਪ ਅੰਦਰ ਜ਼ਿਆਦੇ ਆ, ਕੋਈ ਮਾੜੀ ਜਿਹੀ ਗੱਲ ਤੇ ਹੀ ਗੁੱਸਾ ਕਰ ਜਾਂਦਾ ਕੋਈ, ਉਹ ਮਾੜੇ ਜਿਹੇ ਗੁੱਸੇ ਕਰਕੇ ਉਹ ਬਣੀ ਬਣਾਈ ਜਿਹੜੀ ਇੰਨੇ ਸਾਲਾਂ ਦੀ ਆ ਉਹ ਵੀ ਤੋੜ ਦਿੰਦਾ। ਕਈ ਵਾਰ ਗੁੱਸਾ ਇੰਨਾ ਕਰ ਜਾਂਦਾ ਉਹ ਬੋਲਦਾ ਹੀ ਨਹੀਂ ਦੁਬਾਰਾ, ਹਨਾ। ਘਰ ਟੁੱਟ ਜਾਂਦੇ ਏਦਾਂ ਹੀ, ਛੋਟੀ ਜਿਹੀ ਗੱਲ ਪਿੱਛੇ ਟੁੱਟ ਜਾਂਦੇ ਆ, ਹਨਾ। ਤੇ ਉਹ ਬਸ ਉਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਜਸਵੀਰ ਭਾਈ ਨੇ ਸੋਹਣੀ ਲਿਖੀ ਆ।
ਤੇ ਤੁਸੀਂ Director.
ਜਿੰਨੇ ਕਿ ਵੀ ਬੰਦੇ ਉਸ ਚੀਜ਼ ਨੂੰ ਸਮਝਣ ਕਿ ਵੱਡਾ ਘਰ ਆ ਹੁੰਦਾ ਨਾ, ਅਸਲ 'ਚ ਕਿਸੇ ਚੀਜ਼ ਨਾਲ ਨਾ ਉਹਨੂੰ ਮੇਲ ਕਰੋ, ਤਾਂ ਰਿਸ਼ਤਿਆਂ ਦੀ ਸਾਂਝ ਆ, ਤਾਂ ਕੋਈ ਘਰ ਜੁੜ ਜੇ, ਇਹੀ ਇਹ ਫਿਲਮ ਦੀ ਪ੍ਰਾਪਤੀ ਹੋਊ ਮੇਰੇ ਹਿਸਾਬ ਨਾਲ।
ਬਿਲਕੁਲ, ਔਰ ਮੈਨੂੰ ਲੱਗਦਾ ਹੈ ਕਿ ਇਹ ਸੁਨੇਹਾ ਜ਼ਰੂਰ ਲੋਕਾਂ ਤੱਕ ਪਹੁੰਚੇਗਾ ਜੋ ਤੁਸੀਂ ਐਜ਼ ਅ Director ਜੋ ਡਾਇਰੈਕਟ ਕੀਤੀ ਹੈ, ਜੋ ਜਸਬੀਰ ਗੁਨਾਚੋਰੀਆ ਨੇ ਲਿਖੀ ਹੋਈ ਹੈ ਫਿਲਮ, ਔਰ ਜੋਬਨ ਮੈਂਡੀ ਹੈ, ਸਰਦਾਰ ਸੋਹੀ, ਅਮਰ ਨੂਰੀ ਮੈਮ, ਨਿਰਮਲ ਰਿਸ਼ੀ ਮੈਮ, ਉਹਨਾਂ ਨੇ ਜੋ ਐਕਟ ਕੀਤਾ ਹੋਇਆ ਹੈ। ਉਮੀਦ ਇਹੀ ਕਰਦੇ ਹਾਂ ਕਿ ਲੋਕਾਂ ਤੱਕ ਉਹ ਸੁਨੇਹਾ ਜੋ ਪਹੁੰਚੇ ਹੈ ਨਾ, ਪਹੁੰਚਣਾ ਚਾਹੀਦਾ। ਜੋ ਇੰਨੀ ਮਿਹਨਤ ਕਰਕੇ ਤੁਸੀਂ ਬਣਾਈ ਹੈ ਤੇ ਉਹ ਮਿਹਨਤ ਨੂੰ ਫਲ ਵੀ ਜਿਹੜਾ ਲੱਗਣਾ ਚਾਹੀਦਾ, ਤਾਂ ਹੀ ਅਗਲੀ ਵਾਰ ਵੀ ਹੌਸਲਾ ਪੈਂਦਾ ਹੁੰਦਾ ਕਿ ਹਾਂ, ਇਹ ਪਸੰਦ ਕੀਤਾ ਸੀ ਤੇ ਅਸੀਂ ਹੁਣ ਅਗਲੀ ਵਾਰ ਦੁਬਾਰਾ ਆਏ ਇੱਕ ਨਵੀਂ ਐਨਰਜੀ ਦੇ ਨਾਲ। ਸੋ I hope ਕਿ ਜਦੋਂ ਇਹ ਫਿਲਮ 13 ਦਸੰਬਰ ਨੂੰ ਰਿਲੀਜ਼ ਹੋਏਗੀ, ਸਿਨੇਮਾ ਘਰ ਦੇ ਵਿੱਚ ਆਏਗੀ, ਲੋਕੀ ਇਸ ਨੂੰ ਬਹੁਤ ਜ਼ਿਆਦਾ ਪਿਆਰ ਦੇਣਗੇ ਔਰ ਵੱਧ ਚੜ੍ਹ ਕੇ ਵੇਖਣ ਜਾਣਗੇ ਪਰਿਵਾਰਾਂ ਦੇ ਨਾਲ। ਸੋ ਸਾਡੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ ਆਪਣੀ ਫਿਲਮ ਦੇ ਲਈ?
ਬਹੁਤ ਪਰਿਵਾਰਕ ਫਿਲਮ ਆ, ਪਰਿਵਾਰਕ ਫਿਲਮਾਂ ਬਹੁਤ ਘੱਟ ਆਉਂਦੀਆਂ ਨੇ ਔਰ ਤੁਸੀਂ ਇਦਾਂ ਦੀ ਹਰ ਇੱਕ ਬੰਦਾ ਮਤਲਬ ਜਿੱਥੇ ਵੀ ਬੈਠਾ ਹੋਇਆ, ਅਮਰੀਕਾ, ਕੈਨੇਡਾ, ਇੰਡੀਆ, ਹਨਾ, ਔਰ ਮੋਸਟਲੀ ਅਸੀਂ ਇਹੀ ਚਾਹੁੰਦੇ ਕਿ ਸਾਰਾ ਪਰਿਵਾਰ ਫਿਲਮ ਦੇਖਣ ਜਾਵੇ ਔਰ ਫੈਮਲੀਆਂ ਵੀ ਚਾਹੁੰਦੀ ਨੇ ਇਦਾਂ ਦੀ ਫਿਲਮ ਹੋਵੇ ਕਿ ਸਾਨੂੰ ਕੁਝ ਸਿੱਖਣ ਨੂੰ ਵੀ ਮਿਲ ਜਾਏ, ਸਾਡਾ ਐਂਟਰਟੇਨਮੈਂਟ ਵੀ ਹੋ ਜਾਏ ਔਰ ਸਾਡਾ ਪਰਿਵਾਰ 'ਚ ਅਸੀਂ ਦੇਖ ਵੀ ਸਕੀਏ, ਹਨਾ। ਬੱਚੇ ਹੁੰਦੇ ਜਾਂ ਥੋੜੇ ਬੱਚੇ ਹੁਣ ਥੋੜੇ ਵੱਡੇ ਹੋ ਰਹੇ ਹੁੰਦੇ ਤਾਂ ਉਹੀ ਚੀਜ਼ਾਂ ਦਿਖਾਉਣੀ ਚਾਹੀਦੀ ਜਿਹੜੀਆਂ ਚੰਗੀਆਂ ਹੋਣ ਔਰ ਚੰਗੀਆਂ ਸੁਨੇਹਾ ਦਿੰਦੀਆਂ ਹੋਣ। ਤੇ ਕਿਸੇ ਨੇ ਕਿਸੇ ਮੁੰਡੇ ਨਾਲ ਕੱਲ੍ਹ ਨੂੰ ਕਿਸੇ ਦੀ ਨੂੰਹ ਵੀ ਆਉਣਾ, ਕਿਸੇ ਨੇ ਪਰਿਵਾਰ, ਕਿਸੇ ਕੁੜੀ ਨੇ ਜਾਣਾ ਵੀ ਆ, ਤਾਂ ਉਹ ਪਰਿਵਾਰ ਨੂੰ ਜੋੜ ਕੇ ਰੱਖੇ ਔਰ ਉਸ ਘਰ ਨੂੰ ਜਿੱਥੇ ਵੀ ਜਾਵੇ ਜਾਂ ਆਵੇ ਵੱਡਾ ਘਰ ਬਣਾਵੇ। ਇਸ ਲਈ ਇਹ ਫਿਲਮ ਜ਼ਰੂਰ ਦੇਖੋ।
ਬਿਲਕੁਲ, thank you so much sir, and I hope ਕਿ ਜਦੋਂ ਇਹ ਫਿਲਮ ਰਿਲੀਜ਼ ਹੋਏਗੀ, ਮੈਂ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਇਹਨੂੰ ਇੱਕ ਬਿਗ ਹਿੱਟ ਹੋਣਾ ਜ਼ਰੂਰੀ ਹੈ ਤਾਂ ਕਿ ਲੋਕਾਂ ਤੱਕ ਜੋ ਜਿਸ ਮਨਸੂਬੇ ਨਾਲ ਤੁਸੀਂ ਇਹ ਫਿਲਮ ਬਣਾਈ ਹੈ ਉਹ ਤੱਕ ਲੋਕਾਂ ਤੱਕ ਪਹੁੰਚੇ ਔਰ ਉਹ ਸਮਝ ਜਿਹੜੀ ਉਹਨਾਂ ਨੂੰ ਆ ਜਾਵੇ ਕਿ ਹਾਂ, ਅੱਜ ਕੱਲ੍ਹ ਇਹ ਵੈਲਿਊ ਬਹੁਤ ਜ਼ਰੂਰੀ ਹੈ ਰਿਸ਼ਤਿਆਂ ਦੀ ਕਰਨੀ, ਔਰ ਉਹ ਤੁਹਾਡੀ ਫਿਲਮ ਜਿਹੜੀ ਹੈ ਉਹ ਬਖੂਬੀ ਦਿਖਾ ਰਹੀ ਹੈ ਆਪਣੇ ਇਸ ਕਨਸੈਪਟ ਦੇ ਵਿੱਚ। So wish you good luck.
ਆਹ thank you, ਸਤਿ ਸ਼੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ Kamaljit Singh ਜੀ। ਉਮੀਦ ਕਰਦੇ ਹਾਂ ਗੱਲਬਾਤ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸੋ 13 ਦਸੰਬਰ ਨੂੰ ਫਿਲਮ ਵੱਡਾ ਘਰ ਰਿਲੀਜ਼ ਹੋਣ ਜਾ ਰਹੀ ਹੈ, ਜ਼ਰੂਰ ਵੇਖਣ ਜਾਇਓ। ਬਹੁਤ ਬਾਕਮਾਲ ਜਿਹੜੀ ਇਹ ਫਿਲਮ ਬਣੀ ਹੋਈ ਹੈ, ਜਿੰਨੀ ਕੁ ਮੈਂ ਵੇਖੀ ਹੈ, ਔਰ ਸਟਾਰ ਕਾਸਟ ਤਾਂ ਬਾਕਮਾਲ ਹੈ ਹੀ ਹੈ। ਸੋ ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਸਾਨੂੰ ਆਪਣੇ ਰਿਸ਼ਤਿਆਂ ਨੂੰ ਬਚਾਉਣ ਦੀ। ਵੱਡਾ ਘਰ ਜ਼ਰੂਰ ਵੇਖਣ ਜਾਇਓ। ਸਤਿ ਸ਼੍ਰੀ ਅਕਾਲ।